ਆਪ ਸਭ ਦਾ ਸਵਾਗਤ ਹੈ ਜੀ। ਸਾਰਿਆਂ ਦਾ ਧੰਨਵਾਦ ਵੀ ਆ ਜਿਹੜੇ ਮੇਰੇ ਵਰਗੇ ਸਧਾਰਨ ਆਦਮੀ ਨੂੰ ਸਮਾਂ ਦਿੰਦੇ ਆ। ਵੈਸੇ ਤਾਂ ਡਾਕਟਰ ਰਾਮ ਮਨੋਹਰ ਲੋਹੀਆ ਇੱਕ ਗੱਲ ਕਿਹਾ ਕਰਦੇ ਸੀ ਕਿ ਪੜ੍ਹੇ ਲਿਖੇ ਆਦਮੀ ਦੋ ਕੰਮ ਕਰਦੇ ਆ, ਪੜ੍ਹੇ ਨੂੰ ਲਿਖਦੇ ਆ, ਲਿਖਦੇ ਲਿਖੇ ਨੂੰ ਪੜ੍ਹਦੇ ਆ। ਔਰ ਜਿਹੜਾ ਕਿਸਾਨ ਆ, ਸਧਾਰਨ ਬੰਦਾ, ਉਹ ਬਹੁਤ ਕੰਮ ਕਰਦਾ, ਗੁਦਾਈ ਵੀ ਗੁਡਾਈ ਵੀ ਕਰਦਾ, ਲਦਾਈ ਵੀ ਕਰਦਾ, ਕਟਾਈ ਵੀ ਕਰਦਾ, ਹੋਰ ਬਹੁਤ ਸਾਰੇ ਹਲ ਵੀ ਚਲਾਉਂਦਾ, ਤੇ ਉਹ ਇੱਕ ਤਰ੍ਹਾਂ ਦਾ ਵਿਗਿਆਨੀ ਹੁੰਦਾ। ਮੈਂ ਸਧਾਰਨ ਬੰਦਾ, ਪੇਂਡੂ, ਸਿੱਧੀ ਜਿਹੀ ਗੱਲ। ਤੇ ਇਸ ਕਰਕੇ ਮੈਂ ਆ ਲਿਖ ਲੁੱਖ ਕੇ ਬਹੁਤ ਕੁਛ ਲਿਆਉਣਾ ਹੁੰਦਾ, ਪਰ ਇੱਥੇ ਆ ਕੇ ਮੈਂ ਸਾਰਾ ਕੁਝ ਭੁੱਲ ਜਾਂਦਾ। ਮੈਂ ਨਾ ਮੈਂ ਲਿਖੇ ਨੂੰ ਪੜ੍ਹਨ ਵਾਲਾ, ਨਾ ਪੜ੍ਹੇ ਨੂੰ ਲਿਖਣ ਵਾਲਾ। ਮੈਂ ਤਾਂ ਤੁਹਾਡੇ ਤੋਂ ਹੀ ਸਾਰਾ ਕੁਝ ਸਿੱਖਿਆ ਤੇ ਉਹੀ ਮੈਂ ਸਾਂਝਾ ਕਰਨਾ। ਤੇ ਅੱਜ ਜਿਹੜਾ ਸਮਾਂ ਹੈਗਾ, ਮੈਂ ਸਮਝਦਾ ਵੀ ਸਾਨੂੰ ਧਾਰਮਿਕ ਵੰਡੀਆਂ ਨਹੀਂ ਪਾਉਣੀਆਂ ਚਾਹੀਦੀਆਂ। ਸਿੱਖ ਧਰਮ ਖਾਲਸਾ ਜਿਹੜਾ ਉਹ ਬਹੁਤ ਹੀ ਪਵਿੱਤਰ ਆ ਔਰ ਬਹੁਤ ਉੱਚਾ ਤੇ ਸੁੱਚਾ, ਔਰ ਉਸ ਦੇ ਬਾਰੇ ਕੋਈ ਕਿਸੇ ਨੂੰ ਨਹੀਂ ਦੱਸ ਸਕਦਾ ਕਿ ਤੂੰ ਖਾਲਸਾ ਹੈ ਜਾਂ ਨਹੀਂ ਹੈ, ਸਿਰਫ ਗੁਰੂ ਹੀ ਦੱਸ ਸਕਦਾ। ਔਰ ਅੱਜ ਜਿਹੜੇ ਐਸ ਜੀ ਪੀ ਸੀ ਦੇ ਪ੍ਰਧਾਨ ਆ, ਉਹਨਾਂ ਦਾ ਦਰਜਾ ਬੜਾ ਉੱਚਾ ਹੁੰਦਾ। ਉਸ ਕਈ ਲੋਕ ਚੇਅਰ ਤੇ ਬੈਠਦੇ ਆ, ਉਸ ਦੀ ਸ਼ੋਭਾ ਵਧਾ ਦਿੰਦੇ ਆ ਵੀ ਇਹ ਵਿਅਕਤੀ ਵੀ ਇੱਥੇ ਬੈਠਾ ਸੀ, ਇਹ ਵੀ ਬੈਠਾ ਸੀ। ਕਈ ਲੋਕ ਬੈਠਦੇ ਆ, ਉਸ ਦੀ ਸ਼ੋਭਾ ਘਟਾ ਦਿੰਦੇ ਆ। ਧਾਮੀ ਸਾਹਿਬ ਕੁਝ ਗੱਲਾਂ ਐਸੀਆਂ ਕਰ ਰਹੇ ਆ ਜਿਹੜੀਆਂ ਇੱਕ ਪਰਿਵਾਰ ਦੇ ਹਿੱਤ 'ਚ ਕਰਦੇ ਆ, ਉਹ ਵੀ ਪਾਰਟੀ ਦੇ ਹਿੱਤ 'ਚ ਵੀ ਨਹੀਂ ਕਰਦੇ, ਪੰਜਾਬ ਦੇ ਹਿੱਤ 'ਚ ਵੀ ਨਹੀਂ ਕਰਦੇ, ਖਾਲਸਾ ਦੇ ਹਿੱਤ 'ਚ ਵੀ ਨਹੀਂ ਕਰਦੇ। ਉਹਨਾਂ ਦਾ ਜਿਹੜਾ ਕੰਮ ਆ ਉਹ ਤਾਂ ਉਹ ਪੂਰਾ ਕਰ ਹੀ ਨਹੀਂ ਰਹੇ। ਇਸ ਕਰਕੇ ਅੱਜ ਆਪਾਂ ਨੂੰ ਇੱਕ ਦੂਜੇ ਦੇ ਰੂਬਰੂ ਹੋਣਾ ਪਿਆ, ਤਾਂ ਕਿ ਜਿਹੜਾ ਮੀਡੀਆ ਉਹ ਇੱਕ ਐਸਾ ਮਾਧਿਅਮ ਆ, ਉਸ ਪੂਰੀ ਗੱਲ ਲੋਕਾਂ 'ਚ ਚਲੀ ਜਾਂਦੀ ਹੈ ਔਰ ਲੋਕਾਂ ਦਾ ਇੱਕ ਉਹਨਾਂ ਨੂੰ ਸਮਝ ਵੀ ਪੈ ਜਾਂਦੀ ਆ। ਕਈ ਅੱਜ ਪੰਜਾਬ ਦੀ ਸਥਿਤੀ ਐਸੀ ਆ, ਬਹੁਤ ਸਾਰੀਆਂ ਗੱਲਾਂ ਕਹਿਣ ਤੋਂ ਲੋਕ ਡਰਨ ਲੱਗ ਗਏ ਔਰ ਉਹਨਾਂ ਨੂੰ ਇਸ ਤਰ੍ਹਾਂ ਧਮਕਾਉਂਦੇ ਆ, ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਇਸ ਕਰਕੇ ਸਿੱਖਾਂ ਲਈ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਸਿੱਖ ਉੱਥੇ ਐਸ ਜੀ ਪੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੀ ਸੱਤ, ਉਹ ਸ਼ਾਮਲ ਹੋਏ ਤੇ ਹੋਰ ਵੀ ਬਹੁਤ ਗਿਣਤੀ ਚ ਆਏ, ਦੋ ਸੌ ਢਾਈ ਸੌ ਦੇ ਕਰੀਬ ਪ੍ਰਮੁੱਖ ਲੋਕ ਦਿੱਲੀ ਦੇ ਉਹ ਸ਼ਾਮਲ ਹੋਏ। ਉਹਨਾਂ ਨੇ ਉਹਦੇ ਤੇ ਇਤਰਾਜ਼ ਕੀਤਾ ਉਹਨਾਂ ਨੇ ਉਹਦੇ ਤੇ ਇਤਰਾਜ਼ ਕੀਤਾ ਕਿ ਇਹ ਕਿਉਂ ਜਾ ਰਹੇ ਨੇ, ਬੀਜੇਪੀ ਤਾਂ ਸਿੱਖ ਵਿਰੋਧੀ ਹੈ। ਧਾਮੀ ਸਾਹਿਬ, ਤੁਸੀਂ ਪਹਿਲਾਂ ਸਰਕਾਰ ਦੇ ਵਿੱਚ ਤੁਹਾਡੇ ਇਹ ਰਹੇ ਨੇ, ਇਹ ਅਕਾਲੀ ਦਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਬਹੁਤ ਵਧੀਆ ਪਾਰਟੀ ਸੀ, ਅੱਜ ਇਹ ਪਰਿਵਾਰਕ ਦਲ ਹੋ ਗਿਆ।
ਔਰ ਪਰਿਵਾਰਕ ਦਲ ਹੋਣ 'ਚ ਉਹਦੇ 'ਚ ਬੁਰਾਈਆਂ ਵੀ ਉਸ ਤਰ੍ਹਾਂ ਹੀ ਆ ਜਾਂਦੀਆਂ ਨੇ, ਜਿਹੜਾ ਕਿ ਪੰਜਾਬ ਦੇ ਲਈ ਵੀ ਅੱਛਾ ਨਹੀਂ, ਸਿੱਖੀ ਦੇ ਲਈ ਵੀ ਅੱਛਾ ਨਹੀਂ। ਪਰ ਧਾਮੀ ਸਾਹਿਬ ਉਸ 'ਚ ਸੁਧਾਰ ਕਰਨ ਦੀ ਬਜਾਏ, ਉਹਦੇ ਬਾਰੇ ਗੱਲ ਕਰਨ ਦੀ ਬਜਾਏ ਗੱਲਾਂ ਉਹਨਾਂ ਦੇ ਹਿੱਤ ਦੀਆਂ ਕਰਦੇ ਨੇ, ਪਰਿਵਾਰਕ ਲੋਕਾਂ ਦੇ। ਔਰ ਇਹ ਬੀਜੇਪੀ ਆ, ਇਹ ਮੋਦੀ ਜੀ ਨੇ, ਇਸ ਮੁਲਕ ਦਾ ਸਿੱਖ ਪ੍ਰਧਾਨ ਮੰਤਰੀ ਰਿਹਾ, ਸਿੱਖ ਰਾਸ਼ਟਰਪਤੀ ਰਿਹਾ, ਕਿਸੇ ਨੇ ਵੀ ਉਹ ਕੁਛ ਨਹੀਂ ਕੀਤਾ ਜੋ ਮੋਦੀ ਜੀ ਨੇ ਕੀਤਾ। ਪਹਿਲੀ ਗੱਲ ਤਾਂ ਚੁਰਾਸੀ ਦੀ ਨਸਲਕੁਸ਼ੀ ਦੀ ਸਜ਼ਾ ਜਿਹੜੀ ਆ ਕਿਸੇ ਨੂੰ ਨਹੀਂ ਸੀ ਮਿਲੀ, ਮੁਕੱਦਮੇ ਹੀ ਨਹੀਂ ਦਰਜ ਹੋਏ ਸੀ। ਦੁਬਾਰਾ ਆ ਕੇ ਸਿੱਟ ਬਣਾ ਕੇ ਉਹਨਾਂ ਨੂੰ ਸਜ਼ਾ ਦਿੱਤੀ ਤੇ ਕਈ ਤਾਂ ਜੇਲ੍ਹ 'ਚ ਉਮਰ ਕੈਦ ਕੱਟ ਰਹੇ ਆ, ਕੋਈ ਹੋਰ ਵੀ ਮੁਕੱਦਮੇ ਚੱਲ ਰਹੇ ਆ, ਜਾਂਚ ਚੱਲ ਰਹੀ ਆ, ਔਰ ਉਹਨਾਂ 'ਚੋਂ ਵੀ ਕੁਛ ਨੂੰ ਸਜ਼ਾ ਹੋਏਗੀ, ਕਿਉਂਕਿ ਜਦੋਂ ਜ਼ਿਆਦਾ ਸਮਾਂ ਹੋ ਜਾਂਦਾ ਤੇ ਮੁਕੱਦਮੇ ਹੀ ਨਾ ਦਰਜ ਹੋਣ, ਫਿਰ ਸਬੂਤ ਨਸ਼ਟ ਹੋ ਜਾਂਦੇ ਆ, ਫਿਰ ਸਜ਼ਾ ਨਹੀਂ ਹੋ ਸਕਦੀ, ਮੁਸ਼ਕਲ ਹੋ ਜਾਂਦਾ। ਇਹ ਜਿਸ ਤਰ੍ਹਾਂ ਨਾਲ ਮੋਦੀ ਜੀ ਨੇ ਕੀਤਾ, ਇਸ ਤਰ੍ਹਾਂ ਕੋਈ ਪ੍ਰਧਾਨ ਮੰਤਰੀ ਨਹੀਂ ਕਰਦਾ। ਅੱਛਾ, ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਪੂਰੀ ਦੁਨੀਆ ਦੁਨੀਆ 'ਚ ਮਨਾਇਆ ਜਾਣਾ ਔਰ ਸਾਰੀਆਂ ਅੰਬੈਸੀਆਂ ਦੇ ਵਿੱਚ ਕੋਸ਼ਿਸ਼ ਕਰਨੀ। ਵੈਸੇ ਤਾਂ ਉਹਨਾਂ ਦੀਆਂ ਸਿੱਖਿਆਵਾਂ ਜਿਹੜੀਆਂ ਨੇ, ਇਹ ਆਧੁਨਿਕ ਧਰਮ ਆ, ਇਹ ਐਸਾ ਹੈਗਾ ਜਿਹੜਾ ਆਪਦੇ ਆਚਰਣ 'ਚ ਉਤਾਰਨ ਵਾਲੀਆਂ ਸਿੱਖਿਆਵਾਂ ਨੇ, ਔਰ ਇਹ ਪੂਰੀ ਮਾਨਵਤਾ ਦੇ ਭਲੇ ਲਈ ਹੈ, ਕਿਸੇ ਇੱਕ ਜਾਤੀ, ਧਰਮ ਜਾਂ ਵਰਗ ਦੇ ਭਲੇ ਲਈ ਨਹੀਂ ਹੈ। ਉਹਦਾ ਪ੍ਰਚਾਰ ਪ੍ਰਸਾਰ ਅੱਜ ਤੱਕ ਕਿਸੇ ਪ੍ਰਧਾਨ ਮੰਤਰੀ ਨੇ ਇਸ ਤਰ੍ਹਾਂ ਨਹੀਂ ਸੀ ਕੀਤਾ ਜਿਸ ਤਰ੍ਹਾਂ ਨਾਲ ਮੋਦੀ ਜੀ ਨੇ ਕੀਤਾ। ਔਰ ਗੁਰੂ ਗੋਬਿੰਦ ਸਿੰਘ ਜੀ ਦਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਇਹ ਜਿਸ ਤਰ੍ਹਾਂ ਨਾਲ ਦਿਨ ਮਨਾਏ ਗਏ ਨੇ, ਉਹ ਵੀ ਉਸ ਲਾਲ ਕਿਲੇ ਤੇ ਉੱਥੇ ਜਿੱਥੇ ਉਹਨਾਂ ਨੂੰ ਸ਼ਹਾਦਤ ਦਿੱਤੀ ਸੀ, ਉਹਦੇ ਸਾਹਮਣੇ ਹੀ ਸੀਸਗੰਜ 'ਚ, ਉਸ ਜਗ੍ਹਾ ਤੇ ਮਨਾਉਣਾ, ਤਾਂ ਇਹ ਸਮਝੋ ਕਿ ਇਹ ਸਾਡੀ ਸੰਸਕ੍ਰਿਤੀ ਦਾ, ਸਾਡੇ ਸੰਸਕਾਰਾਂ ਦਾ ਕਿੱਡਾ ਵੱਡਾ ਸਨਮਾਨ ਆ ਔਰ ਉਸ ਖਾਲਸਾ ਦੇ ਲਈ ਕਿੰਨੇ ਬੜੀ ਆਦਰ ਵਾਲੀ ਗੱਲ ਆ। ਇਹ ਇੰਨੇ ਪ੍ਰਧਾਨ ਮੰਤਰੀ ਰਹਿ ਗਏ, ਕਿਸੇ ਨੇ ਕਿਉਂ ਨਹੀਂ ਕੀਤਾ? ਔਰ ਇੱਥੋਂ ਤੱਕ ਕਿ ਪੰਜਾਬ ਸਰਕਾਰ ਨੇ ਸਰਕਾਰੀ ਤੌਰ ਤੇ ਪੰਜਾਬ 'ਚ ਵੀ ਨਹੀਂ ਉਹ ਦਿਨ ਮਨਾਇਆ, ਬਿਲਕੁਲ ਨਹੀਂ ਮਨਾਇਆ। ਪੁੱਛੋ ਭਗਵੰਤ ਮਾਨ ਨੂੰ, ਗੱਲਾਂ ਬਹੁਤ ਬੜੀਆਂ ਬੜੀਆਂ ਕਰਦੇ ਨੇ ਔਰ ਇੱਥੋਂ ਪਤਾ ਲੱਗਦਾ ਕਿ ਕੀ ਚਾਹੁੰਦੇ ਨੇ ਔਰ ਕਿਸ ਦਿਸ਼ਾ ਨੂੰ ਇਹ ਲੋਕ ਜਾਣਾ ਚਾਹੁੰਦੇ ਨੇ। ਔਰ ਇੱਕ ਵਾਰ ਵੀ ਇਹ ਪ੍ਰਸ਼ੰਸਾ ਦੇ ਸ਼ਬਦ ਜਿਹੜੇ ਨਿਕਲਣੇ ਸੀ, ਉਹ ਉਹਨਾਂ ਕੋਲੋਂ ਨਹੀਂ ਨਿਕਲੇ। ਲੰਗਰ ਤੋਂ ਜੀਐਸਟੀ ਹਟਾਉਣਾ, ਉਹ ਉਹਨਾਂ ਨੇ ਹਟਾਈ। ਔਰ ਮੈਂ ਇਹ ਸਮਝਦਾ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਨਾ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਨਾ ਇਹ ਕਿੱਡੀ ਵੱਡੀ ਗੱਲ ਸੀ। ਜੇ ਇਸ ਇੱਕ ਇਤਿਹਾਸਕਾਰ ਨੇ ਕਿਹਾ ਕਿ ਜੇ ਸੌ ਸਾਲ ਹੋਰ ਯਾਦ ਨਾ ਕੀਤਾ ਜਾਂਦਾ ਤਾਂ ਲੋਕਾਂ ਨੂੰ ਫੇਰ ਕਿਤੇ ਕੋਈ ਵਿਅਕਤੀ ਦੱਸਦਾ ਕਿ ਇਸ ਤਰ੍ਹਾਂ ਦੀ ਸ਼ਹਾਦਤ ਹੋਈ ਆ ਜਿਸ ਤਰ੍ਹਾਂ ਦੀ ਬਾਬਾ ਫਤਿਹ ਸਿੰਘ ਦੀ ਹੈ। ਉਹ ਛੋਟੀ ਉਮਰ 'ਚ ਇੰਨੀ ਸਰਦੀ 'ਚ ਬੱਚਾ ਆਪਣੀ ਮਾਂ ਦੀ ਗੋਦ ਦਾ ਨਿੱਘ ਮਾਣਦਾ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ, ਉਸ ਨੂੰ ਯਾਦ ਕਰਨ ਦਾ ਜਿਹੜਾ ਕੰਮ ਕੀਤਾ ਪੂਰੇ ਦੇਸ਼ 'ਚ ਔਰ ਹਰ ਸਾਲ ਔਰ ਸਕੂਲਾਂ ਦੇ ਅੰਦਰ ਵੀ ਪੜ੍ਹਾਇਆ ਜਾਵੇ, ਇਹ ਸਾਡੀ ਸਰਕਾਰ ਨੇ ਕੀਤਾ, ਨਰਿੰਦਰ ਮੋਦੀ ਜੀ ਨੇ ਕੀਤਾ। ਉਸ ਦੇ ਲਈ ਦੋ ਸ਼ਬਦ ਪ੍ਰਸ਼ੰਸਾ ਦੇ ਇਹਨਾਂ ਕੋਲੋਂ ਕਿਸੇ ਕੋਲੋਂ ਵੀ ਨਹੀਂ ਨਿਕਲੇ। ਇਹਦਾ ਮਤਲਬ ਇਹ ਆ ਕਿ ਇੱਕ ਪਰਿਵਾਰ ਦੇ ਹਿੱਤ 'ਚ ਹੀ ਹੋਣਾ ਚਾਹੀਦਾ ਸਾਰਾ ਕੁਝ, ਉਹਨਾਂ ਦੇ ਮੁਤਾਬਕ ਹੋਣਾ ਚਾਹੀਦਾ। ਇਹ ਧਾਮੀ ਸਾਹਿਬ ਨੂੰ ਮੈਂ ਇਹੀ ਪ੍ਰਾਰਥਨਾ ਕਰਦਾ ਕਿ ਘੱਟ ਤੋਂ ਘੱਟ ਕਲੰਕ ਲੈ ਕੇ ਨਾ ਜਾਓ ਕਿ ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਹਿਲੇ ਪ੍ਰਧਾਨ ਹੁੰਦੇ ਸੀ, ਸ਼ਰਧਾ ਤੇ ਸਤਿਕਾਰ ਨਾਲ ਸਿਰ ਝੁਕਦਾ ਸੀ, ਤੇ ਤੁਹਾਡੇ ਲਈ ਵੀ ਧਾਮੀ ਸਾਹਿਬ ਕਿਸੇ ਨੇ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ। ਔਰ ਤੁਸੀਂ ਜਿਹੜਾ ਕੰਮ ਕਰਨਾ ਸੀ, ਜਿਹੜੀਆਂ ਬੀੜਾਂ ਗੁੰਮ ਹੋਈਆਂ ਨੇ ਉਹਨਾਂ ਦੀ ਤਲਾਸ਼ ਕਰਨੀ ਸੀ, ਤੁਸੀਂ ਉਹ ਕਰਨ ਦੀ ਬਜਾਏ ਤੁਸੀਂ ਇਸ ਕੰਮ 'ਚ ਪੈ ਗਏ, ਨਿੰਦਾ ਪ੍ਰਸਤਾਵ ਪਾਰਿਤ ਕਰੀ ਜਾਂਦੇ ਹੋ, ਬੀਜੇਪੀ ਦੇ ਬਾਰੇ ਕਹੀ ਜਾਂਦੇ ਹੋ। ਔਰ ਇਹ ਕਿੱਥੇ ਲਿਖਿਆ ਹੋਇਆ ਕਿ ਕੋਈ ਸਿੱਖ ਜੇ ਕਮਿਊਨਿਸਟਾਂ 'ਚ ਸ਼ਾਮਲ ਹੋ ਸਕਦਾ? ਜਿਹੜੇ ਕਮਿਊਨਿਸਟ ਕਹਿੰਦੇ ਆ ਕਿ ਇਹ ਜਿਹੜਾ ਧਰਮ ਆ ਇਹ ਅਫੀਮ ਦੀ ਤਰ੍ਹਾਂ ਇੱਕ ਨਸ਼ਾ ਕੋਹੜ ਆ ਜਿਹੜਾ ਲੋਕਾਂ ਨੂੰ ਲਾਉਂਦੇ ਆ, ਉਹਨਾਂ ਦੀ ਇਹ ਸੋਚ ਵਿਚਾਰ ਇੱਦਾਂ ਦੀ ਆ, ਉਹਨਾਂ ਨਾਲ ਤਾਂ ਤੁਸੀਂ ਭਾਈਵਾਲੀ ਕਰ ਲੈਂਦੇ ਹੋ, ਉੱਥੇ ਤਾਂ ਤੁਹਾਨੂੰ ਕੋਈ ਖਤਰਾ ਨਹੀਂ ਦਿਖਾਈ ਦਿੰਦਾ, ਬੀਜੇਪੀ ਕੋਲੋਂ ਖਤਰਾ ਦਿਖਾਈ ਦਿੰਦਾ। ਉਹ ਕਾਂਗਰਸ ਜਿਹਨੇ ਚੁਰਾਸੀ ਦੀ ਨਸਲਕੁਸ਼ੀ ਕੀਤੀ, ਔਰ ਐਸੀ ਨਸਲਕੁਸ਼ੀ ਜਿਹੜੀ ਆ ਕਦੇ ਵੀ ਨਹੀਂ ਹੋਈ। ਅਗਰ ਗੁਜਰਾਤ 'ਚ ਦੰਗੇ ਹੋਏ ਤਾਂ ਇੱਕ ਸੌ ਪਝੱਤਰ ਲੋਕ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਏ, ਇੱਥੇ ਇੱਕ ਵੀ ਗੋਲੀ ਨਹੀਂ ਚੱਲੀ, ਇੱਕ ਵੀ ਦੰਗਾਕਾਰੀ ਜਿਹੜਾ ਸੀ, ਨਸਲਕੁਸ਼ੀ ਕਰਨ ਵਾਲੇ ਲੋਕ ਸੀ, ਇੱਕ ਵੀ ਪੁਲਿਸ ਨੇ ਪਕੜਿਆ ਨਹੀਂ, ਮੁਕੱਦਮੇ ਨਹੀਂ ਦਰਜ ਹੋਏ। ਔਰ ਉਸ ਸਰਕਾਰੀ ਨਸਲਕੁਸ਼ੀ ਸੀ ਜਿਹੜੀ ਕੀਤੀ ਗਈ, ਔਰ ਉਸ ਕੌਮ ਦੀ ਕੀਤੀ ਗਈ, ਉਸ ਖਾਲਸਾ ਦੀ ਕੀਤੀ ਗਈ, ਜਿਹੜਾ ਦੇਸ਼ ਦੇ ਲਈ ਔਰ ਗਰੀਬਾਂ ਦੇ ਲਈ ਔਰ ਜ਼ੁਲਮ ਦੇ ਲਈ ਸੰਘਰਸ਼ ਕਰਨ ਦੇ ਲਈ ਬਣਿਆ ਸੀ, ਗਰੀਬਾਂ ਦੀ ਰੱਖਿਆ ਦੇ ਲਈ ਬਣਿਆ ਸੀ, ਉਸ ਖਾਲਸਾ ਦੀ ਕੀਤੀ ਗਈ। ਔਰ ਉਸ ਨੂੰ ਤੁਸੀਂ ਅੱਜ ਤੱਕ ਕੋਈ ਨਿੰਦਾ ਪ੍ਰਸਤਾਵ ਨਹੀਂ ਪਾਰਿਤ ਕਰਦੇ ਕਿ ਸਿੱਖ ਉੱਥੇ ਵੀ ਬੈਠੇ ਆ। ਤੁਸੀਂ ਉੱਥੋਂ ਦੀ ਗੱਲ ਨਹੀਂ ਕਰਦੇ, ਤੁਸੀਂ ਬੀਜੇਪੀ ਦੀ ਗੱਲ ਕਰਦੇ ਹੋ। ਇਸ ਨਾਲ ਕੀ ਹੋਊਗਾ? ਬੀਜੇਪੀ ਦਾ ਨੁਕਸਾਨ ਹੋਊਗਾ। ਸਿੱਖੀ ਨੂੰ ਤੁਸੀਂ, ਖਾਲਸਾ ਨੂੰ ਡੱਬੀ 'ਚ ਪਾ ਕੇ ਰੱਖਣਾ ਚਾਹੁੰਦੇ ਹੋ। ਖਾਲਸਾ ਤਾਂ ਪੂਰੀ ਦੁਨੀਆ 'ਚ ਆ, ਵਿਦੇਸ਼ਾਂ ਦੀਆਂ ਸਰਕਾਰਾਂ 'ਚ ਖਾਲਸਾ ਬੈਠਾ, ਖਾਲਸਾ ਤਾਂ ਵਰਲਡ ਬੈਂਕ ਦਾ ਚੇਅਰਮੈਨ ਆ। ਤੁਸੀਂ ਉਸ ਤੇ ਫਖਰ ਕਰਨ ਦੀ ਬਜਾਏ ਇਦਾਂ ਬੰਦ ਕਰਨਾ ਚਾਹੁੰਦੇ ਹੋ ਆਪਦੇ ਕੰਟਰੋਲ 'ਚ ਇੱਕ ਪਰਿਵਾਰ ਦੇ 'ਚ। ਇਸ ਦਾ ਇਸ ਦੀ ਮੈਂ ਨਿੰਦਾ ਕਰਦਾ ਜਿਹੜੇ ਪਰਿਵਾਰਕ ਦਲ ਬਣਾਇਆ ਹੋਇਆ ਔਰ ਇਸ ਤਰ੍ਹਾਂ ਦੀ ਗੱਲ ਕਰਦੇ ਆ। ਮੈਂ ਇਹ ਸਮਝਦਾ ਕਿ ਧਾਮੀ ਸਾਹਿਬ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਬੰਦ ਕਰੋ, ਨਹੀਂ ਤਾਂ ਅਸੀਂ ਵੀ ਐਕਸਪੋਜ਼ ਕਰ ਸਕਦੇ ਹਾਂ, ਬਹੁਤ ਕੁਝ ਕਹਿ ਸਕਦੇ ਹਾਂ। ਤੁਸੀਂ ਬੈਠੇ ਹੋ ਅੱਜ, ਕਿਉਂ ਨਹੀਂ ਰਿਜ਼ਾਈਨ ਕਰਦੇ? ਕਿਉਂ ਨਹੀਂ ਸੁਖਬੀਰ ਬਾਦਲ ਨੂੰ ਕਹਿੰਦੇ ਪਾਸੇ ਹਟੇ? ਸਿੱਖਾਂ ਦਾ ਪੋਪ ਗੁਰਦੇਵ ਸਿੰਘ ਕੌਂਕੇ, ਭਾਈ ਗੁਰਦੇਵ ਸਿੰਘ ਕੌਂਕੇ, ਟੁਕੜੇ ਟੁਕੜੇ ਕਰਤੇ ਉਹਦੇ, ਔਰ ਖਾਲਸਾ ਸਰਕਾਰ ਆ ਗਈ। ਇਹ ਕਾਹਦੀ ਖਾਲਸਾ ਸਰਕਾਰ ਸੀ? ਕਾਹਦੀ ਪੰਥਕ ਸਰਕਾਰ ਸੀ? ਔਰ ਹੋਮ ਮਿਨਿਸਟਰ ਸੀ, ਡਿਪਟੀ ਸੀਐਮ ਸੀ। ਤੁਸੀਂ ਉਸ ਨੂੰ ਜਿਹੜਾ ਬਿਲਕੁਲ ਉਹ ਦੋ ਦੋ ਵਾਰ ਸਰਕਾਰ ਆਉਣ ਤੋਂ ਬਾਅਦ ਵੀ ਉਹ ਕਤਲ ਨਹੀਂ ਕੱਢਿਆ, ਉਹ ਦੋਸ਼ੀਆਂ ਨੂੰ ਨਹੀਂ ਫੜਿਆ।
ਤੁਸੀਂ ਦੋਸ਼ੀ ਹੋ ਸਿੱਖ ਕੌਮ ਦੇ, ਤੁਸੀਂ ਦੋਸ਼ੀ ਹੋ ਖਾਲਸਾ ਦੇ, ਤੇ ਤੁਸੀਂ ਇਸ ਤਰ੍ਹਾਂ ਦੀ ਗੱਲ ਕਰਦੇ ਹੋ। ਤੁਹਾਨੂੰ ਹੱਕ ਹੀ ਨਹੀਂ ਸਿੱਖ ਕਹਿਣ ਦਾ। ਜਦੋਂ ਕੋਈ ਖਾਲਸਾ ਕਿਤੇ ਬੈਠਾ ਹੋਵੇ, ਉਹਦੇ ਤੇ ਜ਼ੁਲਮ ਹੋ ਰਿਹਾ ਹੋਵੇ, ਇਸ ਤਰ੍ਹਾਂ ਦੀਆਂ ਹਰਕਤਾਂ ਹੋਈਆਂ ਹੋਣ, ਤੇ ਮੈਂ ਸਮਝਦਾ ਕਿ ਉਹ ਖੁਦ ਸਾਰੇ ਦੋਸ਼ੀ ਹੁੰਦੇ ਆ। ਤੁਸੀਂ ਸਾਨੂੰ ਕਹਿ ਰਹੇ ਹੋ। ਮੈਂ ਮੈਨੂੰ ਤਾਂ ਬੜਾ ਅਫਸੋਸ ਹੋਇਆ ਇਸ ਗੱਲ ਤੇ। ਔਰ ਕੀ ਇਹ ਸਿੱਖੀ ਨੂੰ ਪ੍ਰਫੁੱਲਤ ਕਰਨ ਲਈ ਆ? ਤੁਹਾਨੂੰ ਤਾਂ ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਕਰਨੀ ਆ, ਉਹਨੂੰ ਉਹਦੇ ਜਿਹੜਾ ਪੈਸਾ ਆਉਂਦਾ ਲੋਕਾਂ ਦਾ, ਉਸ ਨੂੰ ਤੁਸੀਂ ਠੀਕ ਜਗ੍ਹਾ ਤੇ ਖਰਚ ਕਰਨਾ। ਕੀ ਅੱਜ ਜਿਹੜੇ ਸਿੱਖ ਸੀਗੇ, ਮੈਂ ਇੱਕ ਚੀਜ਼ ਪੁੱਛਦਾ, ਖਾਲਸਾ ਸੀ, I A S I P S ਦੀ ਗਿਣਤੀ ਸਾਡੀ ਬਹੁਤ ਘੱਟ ਗਈ, ਪਹਿਲਾਂ ਨਾਲੋਂ ਘੱਟ ਆ ਅਸੀਂ। ਇਹਦੇ ਦੋਸ਼ੀ ਧਾਮੀ ਸਾਹਿਬ ਤੁਸੀਂ ਹੋ। ਕੁਆਲਿਟੀ ਐਜੂਕੇਸ਼ਨ ਨਹੀਂ ਦਿੰਦੇ, ਉਹਨਾਂ ਦੀ ਤਿਆਰੀ ਨਹੀਂ ਕਰਾਉਂਦੇ, ਸਿੱਖਿਆ ਤੇ ਪੈਸਾ ਖਰਚ ਕਰਨਾ ਹੁੰਦਾ ਸੀ, ਉਹ ਨਹੀਂ ਤੁਸੀਂ ਕਰਦੇ। ਤੁਸੀਂ ਸਾਡੀ ਨਿੰਦਾ ਕਰਦੇ ਹੋ। ਤੁਸੀਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ, ਉਹ ਨਹੀਂ ਕਰਦੇ। ਗੁਰੂ ਨਾਨਕ ਦੇਵ ਨੇ ਜੋ ਕਿਹਾ, ਜੋ ਉਹਨਾਂ ਦਾ ਮਿਸ਼ਨ ਆ, ਉਸ ਦਾ ਤੁਸੀਂ ਕਿਤੇ ਪ੍ਰਚਾਰ ਪ੍ਰਸਾਰ ਨਹੀਂ ਕਰਦੇ। ਉਹ ਮੋਦੀ ਜੀ ਕਰਨ ਲੱਗੇ ਹੋਏ ਆ, ਸਾਡੀਆਂ ਐਮਬੈਸੀਆਂ ਦੇ ਅੰਦਰ ਕਾਰਜਕ੍ਰਮ ਕਰਦੇ ਆ। ਔਰ ਮੈਂ ਸਮਝਦਾ ਕਿ ਸੁਖਬੀਰ ਸਿੰਘ ਬਾਦਲ ਔਰ ਇਹ ਬਾਦਲ ਪਰਿਵਾਰ ਅੱਜ ਇਹ ਪੂਰਾ ਦੋਸ਼ੀ ਹੈ, ਸਿੱਖ ਕੌਮ ਦਾ ਦੋਸ਼ੀ ਹੈ, ਇਹ ਕਿਤੇ ਨਹੀਂ ਹੋਣੇ ਚਾਹੀਦੇ। ਔਰ ਜਿਹੜਾ ਖਾਲਸਾ ਹੈਗਾ ਉਹ ਇਸ ਤੇ ਵਿਚਾਰ ਕਰੇ। ਮੈਂ ਤਾਂ ਸਭ ਦੇ ਸਾਹਮਣੇ, ਇਹ ਜ਼ਰੂਰੀ ਨਹੀਂ ਕਿ ਮੈਂ ਸਹੀ ਹੋਵਾਂ, ਮੈਂ ਇਹ ਨਹੀਂ ਕਹਿੰਦਾ, ਮਗਰ ਮੈਂ ਸਭ ਦੇ ਸਾਹਮਣੇ ਇਹ ਗੱਲ ਰੱਖਣ ਲਈ ਮੈਨੂੰ ਮਜਬੂਰ ਹੋਣਾ ਪਿਆ ਅੱਜ। ਇਹ ਬਾਰ-ਬਾਰ ਇਸ ਤਰ੍ਹਾਂ ਦੀਆਂ ਗੱਲਾਂ ਬੋਲਦੇ ਆ ਕਿ ਜਦੋਂ ਕਾਂਗਰਸ 'ਚ ਸਿੱਖ ਹੋ ਸਕਦਾ, ਬਾਕੀ ਜਗ੍ਹਾ ਸਿੱਖ ਹੋ ਸਕਦੇ ਆ, ਸਾਡੇ 'ਚ ਕਿਉਂ ਨਹੀਂ ਹੋ ਸਕਦੇ? ਤੁਸੀਂ ਸਾਨੂੰ ਮਜਬੂਰ ਕਰਦੇ ਹੋ ਕਿ ਅਸੀਂ ਸ਼੍ਰੋਮਣੀ ਕਮੇਟੀ ਦੀ ਚੋਣ ਵੀ ਲੜ ਲਈਏ। ਅਸੀਂ ਉਹ ਕਰਨਾ ਨਹੀਂ ਚਾਹੁੰਦੇ, ਤੁਸੀਂ ਸਾਨੂੰ ਮਜਬੂਰ ਕਰੀ ਜਾਂਦੇ ਹੋ। ਜਦੋਂ ਸਾਰਾ ਸਿੱਖ ਖਾਲਸਾ ਸਾਡੇ ਨਾਲ ਲੱਗੂਗਾ ਤੇ ਫਿਰ ਆਪਣੇ ਆਪ ਉਹ ਵੀ ਹੋ ਜਾਊਗਾ, ਇਹ ਆਪਣੇ ਆਪ ਹੀ ਹੁੰਦਾ ਹੁੰਦਾ। ਧਾਮੀ ਸਾਹਿਬ, ਇਹ ਸਿੱਖੀ ਦੀ ਇੱਜ਼ਤ ਨੂੰ, ਖਾਲਸਾ ਦੀ ਸਤਿਕਾਰ ਤੇ ਸਨਮਾਨ ਨੂੰ ਬਹਾਲ ਰੱਖਣ ਦੇ ਵਿੱਚ ਤੁਹਾਡਾ ਯੋਗਦਾਨ ਪੈਣਾ ਚਾਹੀਦਾ, ਅਪਮਾਨਿਤ ਕਰਨ 'ਚ ਨਹੀਂ ਪੈਣਾ ਚਾਹੀਦਾ। ਉਹਨਾਂ ਨੂੰ ਡੱਬੀ 'ਚ ਬੰਦ ਨਾ ਕਰੋ ਤੁਸੀਂ। ਤਾਂ ਇਹ ਮੈਂ ਹੋਰ ਵੀ ਗੱਲਾਂ ਨੇ ਮੇਰੇ ਕੋਲ ਕਹਿਣ ਨੂੰ ਤਾਂ ਬਹੁਤ ਜ਼ਿਆਦਾ ਨੇ, ਕਹਿ ਸਕਦਾ ਜੋ ਜੋ ਇਹਨਾਂ ਨੇ ਕੀਤਾ ਹੈਗਾ। ਮੈਂ ਮੇਰੇ ਕੋਲ ਤਾਂ ਤਿੰਨ ਪੇਜ ਲਿਖੇ ਹੋਏ ਆ, ਪਰ ਮੈਂ ਇਹ ਸਮਝਦਾ ਕਿ ਬਹੁਤੀਆਂ ਗੱਲਾਂ ਕਹਿ, ਤੁਸੀਂ ਸਾਰੇ ਮੇਰੇ ਨਾਲੋਂ ਜ਼ਿਆਦਾ ਸਮਝਦਾਰ ਹੋ ਔਰ ਇੱਥੇ ਕਈ ਬੈਠੇ ਆ ਜਿਹੜੇ ਮੇਰੇ ਨਾਲੋਂ ਵੀ ਜ਼ਿਆਦਾ ਸਿੱਖੀ ਨਾਲ ਜੁੜੇ ਹੋਣਗੇ। ਤੇ ਇੱਥੇ ਹਿੰਦੂ ਵੀ ਜਿਹੜੇ ਹੈਗੇ ਆ, ਪਹਿਲਾਂ ਕੀ ਸੀ, ਇਹਨਾਂ ਲੋਕਾਂ ਦੀ ਕਮੀ ਆ ਇਹ। ਪਹਿਲਾਂ ਹਰ ਘਰ ਦਾ, ਨਾਰਦਰਨ ਇੰਡੀਆ ਦੇ ਵਿੱਚ ਹਰ ਘਰ ਦਾ ਬੜਾ ਜਿਹੜਾ ਬੱਚਾ ਹੁੰਦਾ ਸੀ ਉਹ ਸਿੱਖ ਬਣਦਾ ਸੀ, ਗੁਰਸਿੱਖ ਹੁੰਦਾ ਸੀ, ਖਾਲਸਾ ਨਾਲ ਜੁੜਦਾ ਸੀ, ਇਹ ਪਰੰਪਰਾ ਸੀ। ਇਹ ਆਪਸ 'ਚ ਇਹਨਾਂ ਲੋਕਾਂ ਨੇ ਇੱਕ ਦੂਜੇ ਨਾਲ ਇੰਨੀ ਕੜਵਾਹਟ ਵਧਾਈ, ਜਿਹਦੀ ਵਜ੍ਹਾ ਕਰਕੇ ਖਾਲਸਾ ਨੂੰ ਛੋਟਾ ਕੀਤਾ ਇਹਨਾਂ ਨੇ। ਨਹੀਂ ਤਾਂ ਅੱਜ ਤੱਕ ਅਸੀਂ ਬਹੁਤ, ਸਾਡੀ ਸੰਖਿਆ ਹੀ ਬਹੁਤ ਜ਼ਿਆਦਾ ਹੋਣੀ ਸੀ, ਸਾਡਾ ਕੌਣ ਕਤਲੇਆਮ ਕਰ ਦਿੰਦਾ? ਇਹਨਾਂ ਦੀਆਂ ਨੀਤੀਆਂ ਨੇ ਸਾਡਾ ਨੁਕਸਾਨ ਕੀਤਾ, ਇਹ ਧਾਮੀ ਸਾਹਿਬ ਵਰਗੇ ਲੋਕਾਂ ਨੇ ਸਾਡਾ ਨੁਕਸਾਨ ਕੀਤਾ ਖਾਲਸਾ ਦਾ।
ਔਰ ਇਸ ਕਰਕੇ ਇਸ ਜਿਹੜਾ ਮੈਂ ਹਮੇਸ਼ਾ ਕਹਿਣਾ ਹੁੰਦਾ, ਜੇ ਦੇਸ਼ ਦੀ ਸੁਰੱਖਿਆ ਲਈ ਸੈਨਾ ਜਿੰਨੀ ਜ਼ਰੂਰੀ ਹੈ, ਖਾਲਸਾ ਦਾ ਸਤਿਕਾਰ ਤੇ ਸਨਮਾਨ ਵੀ ਉਨਾ ਹੀ ਜ਼ਰੂਰੀ ਹੈ, ਜੇ ਤੁਸੀਂ ਦੇਸ਼ ਨੂੰ ਸੁਰੱਖਿਅਤ ਰੱਖਣਾ। ਪਰ ਇਹ ਲੋਕ ਜਿਸ ਤਰ੍ਹਾਂ ਗੱਲਾਂ ਕਰਦੇ ਨੇ, ਮੈਨੂੰ ਤਾਂ ਬੜਾ ਅਫਸੋਸ ਹੋਇਆ ਧਾਮੀ ਸਾਹਿਬ ਦੀ ਗੱਲ ਤੇ। ਔਰ ਜਿਹੜਾ ਸੁਖਬੀਰ ਸਿੰਘ ਬਾਦਲ ਪਿੱਛੇ ਬੈਠ ਕੇ ਕਰਵਾਉਂਦਾ, ਉਹ ਸੋਚਦਾ ਕਿ ਮੈਂ ਯਾਤਰਾ ਕਰਕੇ ਬਹੁਤ ਅੱਗੇ ਨਿਕਲ ਜੂੰਗਾ, ਪੰਜਾਬੀ ਮੈਨੂੰ ਸਵੀਕਾਰ ਕਰ ਲੈਣਗੇ। ਕਿਸੇ ਨੇ ਸਵੀਕਾਰ ਨਹੀਂ ਕਰਨਾ। ਉਹ ਨਾਨਕ ਨੇ ਕਿਹਾ, ਨਾਨਕ ਹੈ ਭੀ ਸੱਚ, ਨਾਨਕ ਹੋਸੀ ਵੀ ਸੱਚ। ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ, ਨਹੀਂ ਤਾਂ ਗੁਰੂ ਨਾਨਕ ਝੂਠਾ ਹੋ ਜਾਊਗਾ। ਅਸੀਂ ਸੱਚ ਦੇ ਰਾਹ ਤੇ ਚੱਲੇ ਹੋਏ ਹਾਂ। ਮੋਦੀ ਜੀ ਸੱਚੀ ਸੇਵਾ ਕਰ ਰਹੇ ਆ ਪੰਜਾਬ ਦੀ, ਸਿੱਖਾਂ ਦੀ ਔਰ ਦੁਨੀ ਦੇਸ਼ ਦੀ। ਉਹ ਤਾਂ ਜੇ ਦੁਨੀਆ ਦੇ ਅੰਦਰ ਕੋਵਿਡ ਹੋ ਗਿਆ, ਜੇ ਇੱਥੇ ਉਹਨਾਂ ਨੇ ਮੈਡੀਸਨ ਦਿੱਤੀ ਤਾਂ ਬਾਕੀ ਜਗ੍ਹਾ ਵੀ ਦਿੱਤੀ। ਉਹ ਉਹ ਕੀ ਹੈ? ਸਭ ਕਾ ਸਾਥ, ਸਭ ਕਾ ਵਿਕਾਸ, ਸਭ ਕਾ ਵਿਸ਼ਵਾਸ, ਸਭ ਕਾ ਪ੍ਰਯਾਸ, ਗੁਰੂ ਨਾਨਕ ਦਾ ਹੀ ਉਪਦੇਸ਼ ਹੈ। ਸਰਬੱਤ ਦੇ ਭਲੇ ਦੀ ਗੱਲ ਉਹ ਕਰਦੇ ਆ, ਮੋਦੀ ਜੀ ਵੀ ਉਹੀ ਗੱਲ ਕਰਦੇ ਆ। ਤਾਂ ਇਸ ਕਰਕੇ ਤੁਸੀਂ ਦੱਸੋ, ਸੁਖਬੀਰ ਸਿੰਘ ਬਾਦਲ ਤੋਂ ਪੁੱਛੋ, ਧਾਮੀ ਸਾਹਿਬ ਤੁਸੀਂ ਦੱਸੋ, ਤੁਸੀਂ ਕਿੱਥੇ ਉਹ ਉਹਨਾਂ ਉਸ ਤੇ ਚੱਲਦੇ ਹੋ ਸਿੱਖਿਆਵਾਂ ਤੇ? ਤੁਹਾਡੇ ਕੋਲ ਕੀ ਆ ਕਹਿਣ ਨੂੰ? ਮੈਂ ਇੰਨਾ ਹੀ ਕਹਿਣਾ ਸੀ, ਬਾਕੀ ਤੁਸੀਂ ਪੁੱਛਣਾ।
ਇੱਕ ਸੈਕਿੰਡ, ਮੈਂ ਇਹ ਜਿਹੜੀ ਗੱਲਾਂ ਨੇ ਤੁਹਾਨੂੰ ਇੱਕ ਵਾਰ ਦੱਸ ਦਿੰਦਾ। ਦਰਬਾਰ ਸਾਹਿਬ ਦੇ ਅੰਦਰ ਜਿਹੜਾ ਫੋਰਨ ਤੋਂ ਡੋਨੇਸ਼ਨ ਆਉਂਦੀ ਸੀ, ਉਹਦੇ ਲਈ ਐਫ ਸੀ ਆਰ ਏ ਦੀ ਕਲੀਅਰੈਂਸ ਚਾਹੀਦੀ ਸੀ। ਪਹਿਲੀ ਵਾਰ ਭਾਰਤੀ ਜਨਤਾ ਪਾਰਟੀ ਦੀ ਕੌਮੀ ਸਰਕਾਰ ਨੇ ਕੀਤੀ। ਜਿਹੜਾ ਸਾਡੀ ਜੀ ਐਸ ਟੀ ਮਾਫ ਕੀਤਾ ਲੰਗਰ ਦੇ ਉੱਪਰ। ਕਰਤਾਰਪੁਰ ਸਾਹਿਬ ਕੋਰੀਡੋਰ ਨਵੰਬਰ ਦੋ ਹਜ਼ਾਰ ਉੱਨੀ ਚ ਸ਼ੁਰੂ ਕੀਤਾ। ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪੰਜਾਹਵਾਂ ਪ੍ਰਕਾਸ਼ ਪੁਰਬ ਜਿਹੜਾ ਹੈਗਾ ਉਹ ਭਾਰਤ 'ਚ ਮਨਾਇਆ, ਔਰ ਇੰਨਾ ਹੀ ਨਹੀਂ ਹੈ, ਵਰਲਡ ਓਵਰ ਮਨਾਇਆ ਗਿਆ। ਇਸ ਤਰ੍ਹਾਂ ਹੀ ਗੁਰੂ ਨਾਨਕ ਦੇਵ ਜੀ ਸਿੱਖਿਆ ਜਿਹੜੀਆਂ ਉਹਦਾ ਪ੍ਰਚਾਰ ਪ੍ਰਸਾਰ ਵਾਸਤੇ ਵਰਲਡ 'ਚ ਐਮਬੈਸੀਜ਼ 'ਚ ਪ੍ਰੋਗਰਾਮ ਕਰਾਏ ਗਏ। ਇਹਦੇ ਨਾਲ ਨਾਲ ਜਿਹੜਾ ਹੈਗਾ ਦੁਨੀਆ ਭਰ 'ਚ ਸਾਢੇ ਪੰਜ ਸੌ ਪੰਜਾਹਵਾਂ ਪ੍ਰਕਾਸ਼ ਪੁਰਬ ਵੀ ਮਨਾਉਣ ਮਨਾਇਆ ਗਿਆ, ਦਮਦਾਰ ਤਰੀਕੇ ਨਾਲ ਮਨਾਇਆ ਗਿਆ। ਇਸ ਤਰ੍ਹਾਂ ਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਢੇ ਤਿੰਨ ਸੌਵਾਂ ਪ੍ਰਕਾਸ਼ ਪੁਰਬ, ਉਹਦੇ ਡਾਕ ਟਿਕਟ ਜਾਰੀ ਕੀਤੀ। ਜਿਹੜਾ ਰੇਲਵੇ ਨੇ ਗੁਰੂ ਗੁਰੂ ਸਾਹਿਬ ਨਾਲ ਸੰਬੰਧਿਤ ਸਥਾਨਾਂ ਦਾ ਸੁਧਾਰ ਲਈ ਪੰਜਾਹ ਕਰੋੜ ਰੁਪਏ ਖਰਚੇ। ਇਸ ਤਰ੍ਹਾਂ ਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਚਾਰ ਸੌਵਾਂ ਪ੍ਰਕਾਸ਼ ਪੁਰਬ, ਉਹਦਾ ਵੱਡੇ ਪ੍ਰੋਗਰਾਮ ਕਰਾਏ। ਬਲੈਕ ਲਿਸਟ ਜਿਸ 'ਚ ਤਿੰਨ ਸੌ ਚੌਦਾਂ ਨਾਮ ਸੀਗੇ, ਉਸ 'ਚ ਤਿੰਨ ਸੌ ਬਾਰਾਂ ਨਾਮ ਜਿਹੜੇ ਆ ਦੋ ਹਜ਼ਾਰ ਪੰਦਰਾਂ 'ਚ ਮੋਦੀ ਜੀ ਦੀ ਸਰਕਾਰ ਨੇ ਬਾਹਰ ਕੀਤੇ। ਉੱਨੀ ਸੌ ਚੁਰਾਸੀ ਦੰਗਾ ਪੀੜਤ ਜਿਹੜੇ ਸੀਗੇ, ਉਹ ਤਿੰਨ ਦਹਾਕਾਂ ਤੋਂ ਜਿਹਨਾਂ ਨੂੰ ਥ੍ਰੀ ਡਿਕੇਡਸ ਤੋਂ ਨਿਆਂ ਨਹੀਂ ਮਿਲ ਰਿਹਾ ਸੀ, ਤੇਤੀ ਸੌ ਅਠਾਈ ਦੰਗਾ ਪੀੜਤਾਂ ਦੇ ਸਗੇ ਸੰਬੰਧੀਆਂ ਨੂੰ ਪੰਜ ਲੱਖ ਰੁਪਏ ਤੱਕ ਦਾ ਵਾਧੂ ਰਕਮ ਮੁਆਵਜ਼ੇ 'ਚ ਦਿੱਤੀ, ਵਾਧੂ ਪਹਿਲੇ ਗਈ ਸੀ, ਵਾਧੂ ਦਿੱਤੀ। ਇਸ ਤਰ੍ਹਾਂ ਹੀ ਦਿੱਲੀ 'ਚ ਤੇਰਾਂ ਸੌ ਵੀਹ ਪਰਿਵਾਰਾਂ 'ਚ ਇੱਕ ਸੌ ਪੱਚੀ ਕਰੋੜ ਰੁਪਇਆ ਜਿਹੜਾ ਹੈਗਾ ਵਾਧੂ ਮੁਆਵਜ਼ਾ ਦਿੱਤਾ। ਇਸ ਤਰ੍ਹਾਂ ਹੀ ਜਿਹੜਾ ਹੈਗਾ ਵੱਖ-ਵੱਖ ਰਾਜਾਂ 'ਚ ਇੱਕ ਹਜ਼ਾਰ ਵੀਹ ਦੰਗਾ ਪੀੜਤ ਪਰਿਵਾਰਾਂ ਨੂੰ ਮੁੜ ਵਸਾਉਣ ਲਈ ਪਰਿਵਾਰਾਂ ਨੂੰ ਕੇਂਦਰ ਵੱਲੋਂ ਦੋ ਦੋ ਲੱਖ ਰੁਪਏ ਦੀ ਸਹਾਇਤਾ ਸੂਬਿਆਂ ਨੂੰ ਭੇਜੀ ਗਈ ਵੀ ਉਹਨਾਂ ਪਰਿਵਾਰਾਂ ਨੂੰ ਦਿਓ। ਇਸ ਤਰ੍ਹਾਂ ਹੀ ਜਿਹੜਾ ਹੈਗਾ ਉਹਨਾਂ ਨੇ ਨਾਗਰਿਕਤਾ ਕਾਨੂੰਨ ਸੋਧ ਦੋ ਹਜ਼ਾਰ ਵੀਹ 'ਚ ਦੋ ਸੌ ਤੀਹ ਸਿੱਖ ਪਰਿਵਾਰਾਂ ਨੂੰ ਅਫਗਾਨਿਸਤਾਨ ਤੋਂ ਭਾਰਤ ਲੈ ਕੇ ਆਏ, ਔਰ ਹਵਾਈ ਜਹਾਜ਼ ਵੀ ਜਿਹੜਾ ਕਿਰਾਇਆ ਸੀਗਾ ਉਹ ਵੀ ਜਿਹੜਾ ਹੈਗਾ ਕੇਂਦਰ ਸਰਕਾਰ ਨੇ ਆਪ ਦਿੱਤਾ। ਠੀਕ ਹੈ, ਇਸ ਤਰ੍ਹਾਂ ਹੀ ਜੰਮੂ ਕਸ਼ਮੀਰ ਦੇ ਅੰਦਰ ਸਿੱਖ ਸੀਗੇ, ਉਹਨਾਂ ਦੇ ਅਧਿਕਾਰ ਸੁਰੱਖਿਅਤ ਕੀਤੇ।
ਸਵਾ ਲੱਖ, ਇੱਕ ਪੁਆਇੰਟ ਇੱਕ ਲੱਖ ਸੋਲਾਂ ਹਜ਼ਾਰ ਲੱਖ ਉਹਨਾਂ ਸਿੱਖ ਸੀਗੇ ਜਿਨ੍ਹਾਂ ਨੂੰ VOTING ਤੋਂ ਵਾਂਝਾ ਕੀਤਾ ਹੋਇਆ ਸੀਗਾ। ਉਹਨਾਂ ਨੂੰ ਜਿਹੜਾ ਹੈਗਾ ਨਾਗਰਿਕਤਾ, ਜਿਹੜੀ ਡੋਮਿਸਾਈਲ ਤੇ VOTING ਅਧਿਕਾਰ ਸਾਡੀ ਭਾਰਤੀ ਜਨਤਾ ਪਾਰਟੀ ਦੀ ਕੌਮੀ ਸਰਕਾਰ, ਜਿਹਨੂੰ ਧਾਮੀ ਸਾਹਿਬ ਕੰਡੈਮ ਕਰਦੇ ਨੇ, ਉਹਨਾਂ ਨੇ ਦਿੱਤੇ। ਇਸ ਤਰ੍ਹਾਂ ਹੀ ਜਿਹੜਾ ਹੈਗਾ ਸਿੱਖ ਨੌਜਵਾਨਾਂ ਵਾਸਤੇ ਜਿਹੜਾ ਸਕਾਲਰਸ਼ਿਪ ਦਾ ਸੀਗਾ, ਅਠਾਰਾਂ ਲੱਖ ਤੋਂ ਲੈ ਇਕੱਤੀ ਲੱਖ ਵਿਦਿਆਰਥੀਆਂ ਤੱਕ ਜਿਹੜੀ ਹੈਗੀ ਹੈ ਸਕਾਲਰਸ਼ਿਪ ਪਹੁੰਚਦੀ ਕੀਤੀ। ਮਤਲਬ ਸ਼ਾਹਪੁਰ ਕੰਡੀ ਪ੍ਰੋਜੈਕਟ ਹੈਗਾ, ਚਾਰ ਸੌ ਪਚਾਸੀ ਕਰੋੜ ਰੁਪਏ ਖਰਚ ਕੀਤਾ। ਆਯੁਸ਼ਮਾਨ ਚ ਪੰਤਾਲੀ ਲੱਖ ਜਿਹੜਾ ਹੈਗਾ ਪਰਿਵਾਰਾਂ ਨੂੰ ਪੰਜਾਬ ਦੇ ਅੰਦਰ ਦਿੱਤਾ, ਚਲੋ ਪੰਜਾਬ ਦਾ ਆ ਗਿਆ। ਇਸ ਤਰ੍ਹਾਂ ਹੀ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਦਾ ਸਮਰਪਿਤ ਵੀਰ ਬਾਲ ਦਿਵਸ, ਜਿਵੇਂ ਗਰੇਵਾਲ ਜੀ ਨੇ ਕਿਹਾ, ਅਫਗਾਨਿਸਤਾਨ ਦੇ ਅੰਦਰ ਜਿਹੜੇ ਹਿੰਦੂ ਸਿੱਖ ਸ਼ਰਨਾਰਥੀ ਸੀਗੇ ਉਹਨਾਂ ਨੂੰ ਜਿਹੜਾ ਹੈਗਾ ਨਾਗਰਿਕਤਾ ਨਾਗਰਿਕਤਾ ਨਾਲ ਰਿਹਾਇਸ਼ ਦਿੱਤੀ, ਠੀਕ ਹੈ। ਸਿੱਖ ਪਰਿਵਾਰ ਅਫਗਾਨਿਸਤਾਨ ਦੇ ਜਿਹੜੇ ਇੱਥੇ ਲੈ ਕੇ ਆਏ ਉਹਨਾਂ ਨੂੰ ਨਾਗਰਿਕਤਾ ਵੀ ਦਿੱਤੀ ਤੇ ਰੈਜ਼ੀਡੈਂਸ ਵੀ ਦਿੱਤਾ। ਸੋ ਕਾਨਪੁਰ ਦੇ ਦੰਗੇ ਜਿਹੜੇ ਸੀਗੇ, ਦਿੱਲੀ ਦੰਗੇ ਪੀੜਤਾਂ ਨੂੰ ਮੁਆਵਜ਼ਾ ਦਿੱਤਾ, ਠੀਕ ਹੈ। ਸੋ ਇਸ ਤਰ੍ਹਾਂ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਹੈ ਜਿਹੜੀ ਤੁਹਾਨੂੰ ਧਿਆਨ ਚ ਆਉਣਗੀਆਂ ਕਿ ਬਈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਸਰਕਾਰ ਨੇ ਕਿਤੇ। ਹੁਣ ਤੁਸੀਂ ਧਿਆਨ ਨਾਲ ਦੇਖੋ, ਮੋਦੀ ਜੀ ਜਿਹੜੇ ਹੈ ਖੁਦ ਉੱਨੀ ਸੌ ਪਚੱਤਰ ਤੋਂ ਉੱਨੀ ਸੌ ਸਤੱਤਰ ਤੱਕ ਦੋ ਸਾਲ ਸਿੱਖੀ ਸਰੂਪ ਚ ਰਹੇ। ਕਿਸੇ ਨੂੰ ਪਤਾ, ਫੋਟੋਆਂ ਤੋਂ ਦੇਖੀ ਹੋਣੀ, ਸਿੱਖੀ ਸਰੂਪ ਚ ਰਹੇ, ਠੀਕ ਹੈ। ਇਸ ਤਰ੍ਹਾਂ ਹੀ ਜਿਹੜਾ ਆਪਣਾ ਇਤਿਹਾਸਿਕ ਕੋਟ ਲਖਪਤ ਗੁਰਦੁਆਰਾ ਹੈ, ਉਹਦਾ ਦੁਬਾਰਾ ਨਿਰਮਾਣ ਕਰਾਇਆ ਜਦ ਉਹ ਉਸ 'ਚ ਹੋ ਗਿਆ ਸੀਗਾ, ਭੂਕੰਪ ਦੇ ਅੰਦਰ ਟੁੱਟ ਗਿਆ ਸੀਗਾ। ਇਸ ਤਰ੍ਹਾਂ ਹੀ ਬਰਮਿੰਘਮ ਯੂਨੀਵਰਸਿਟੀ ਦੇ ਅੰਦਰ ਗੁਰੂ ਨਾਨਕ ਦੇਵ ਜੀ ਦੇ ਜੀਵਨ ਅਤੇ ਦਰਸ਼ਨ ਵਾਸਤੇ ਰਿਸਰਚ 'ਚ ਵਾਧਾ ਕਰਨ ਵਾਸਤੇ ਸਿੱਖ ਚੇਅਰ ਦੀ ਸਥਾਪਨਾ ਕਰਵਾਈ, ਠੀਕ ਹੈ। ਗੋਬਿੰਦ ਘਾਟ ਹੈ ਸ਼੍ਰੀ ਹੇਮਕੁੰਟ ਸਾਹਿਬ, ਉੱਥੇ ਰੋਪਵੇ ਦਾ ਨਿਰਮਾਣ ਕਰਾਇਆ ਚੌਵੀ ਸੌ ਤੀਹ ਕਰੋੜ ਰੁਪਏ ਦੇ ਨਾਲ, ਠੀਕ ਹੈ। ਫਿਰ ਪ੍ਰਧਾਨ ਮੰਤਰੀ ਜਿਹੜਾ ਗੁਰੂ ਕਿਰਪਾ ਟ੍ਰੇਨ ਦੀ ਸ਼ੁਰੂ ਕੀਤੀ ਗਈ, ਪੰਜਾਂ ਤਖਤਾਂ ਨੂੰ ਜੋੜਨ ਵਾਲੀ ਟ੍ਰੇਨ ਸ਼ੁਰੂ ਕੀਤੀ ਗਈ। ਸੋ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਜਿੰਨਾ ਇਸ ਕੌਮੀ ਸਰਕਾਰ ਨੇ ਕੀਤਾ ਹੈ, ਇਸ B J P ਦੀ ਨੈਸ਼ਨਲ ਗਵਰਨਮੈਂਟ ਨੇ ਕੀਤਾ ਹੈ, ਨਰਿੰਦਰ ਮੋਦੀ ਜੀ ਸਰਕਾਰ ਨੇ ਕੀਤਾ ਹੈ, ਕਹਿਣਾ ਕੰਪੈਰੀਜ਼ਨ ਨਹੀਂ ਕਰਨਾ ਚਾਹੀਦਾ, ਪਰ ਕਹਿਣਾ ਗਲਤ ਨਹੀਂ ਹੋਗਾ, ਨਾ ਤਾਂ ਮਨਮੋਹਨ ਸਿੰਘ ਜੀ ਨੇ ਕੀਤਾ, ਨਾ ਗਿਆਨੀ ਜੈਲ ਸਿੰਘ ਜੀ ਨੇ ਕੀਤਾ। ਤੇ ਧਾਮੀ ਸਾਹਿਬ ਇੱਕ ਵਾਰ ਜ਼ਰੂਰ ਸੋਚਿਆ ਕਰੋ ਬੋਲਣ ਤੋਂ ਪਹਿਲੇ, ਜਿਵੇਂ ਗਰੇਵਾਲ ਸਾਹਿਬ ਨੇ ਕਿਹਾ, ਕਿਸੇ ਇੱਕ ਪਰਿਵਾਰ ਦਾ ਪੱਖ ਨਾ ਪੂਰੋ, ਜਿਹੜੇ ਐਸਜੀਪੀਸੀ ਪ੍ਰਧਾਨ ਦੇ ਪਦ ਨੂੰ ਜਿਹੜਾ ਹੈਗਾ ਤੁਸੀਂ ਸ਼੍ਰੋਮਣੀ ਅਕਾਲੀ ਦਲ ਵਿੰਗ ਨਾ ਬਣਾਓ। ਗਰੇਵਾਲ ਜੀ।
ਗਰੇਵਾਲ ਸਾਹਿਬ, ਅ, ਵਲਟੋਹਾ ਜੀ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਚੁਣਾਵ ਜਿਹੜਾ ਲੜ ਰਹੇ ਹੈ, ਉਹਨਾਂ ਨੂੰ ਵਿਚਾਰ ਦੁਬਾਰਾ ਤੋਂ ਵਿਚਾਰ ਕਰਨ ਕਹਿ ਰਹੇ, ਕਿਉਂਕਿ ਉਹ ਕਹਿੰਦੇ ਉਹ ਚਾਹੁੰਦੇ ਕਿ ਕਿ ਖਡੂਰ ਸਾਹਿਬ ਤੋਂ ਨਾ ਲੜ ਕੇ ਅਕਾਲੀ ਦਲ ਦਾ ਸਮਰਥਨ ਕਰੇ ਅੰਮ੍ਰਿਤਪਾਲ। ਸਪੋਰਟ ਮੰਗੀ ਹੈ। ਸਪੋਰਟ ਮੰਗੀ।
ਉਹ ਜੀ ਵਲਟੋਹਾ ਸਾਹਿਬ ਦੇ ਕੀ ਵਿਚਾਰ ਨੇ, ਇਹ ਤੁਸੀਂ ਸਾਰੇ ਜਾਣਦੇ ਹੋ। ਨਾ ਤਾਂ ਮੈਂ ਅੰਮ੍ਰਿਤਪਾਲ ਦੇ ਹੱਕ 'ਚ ਹਾਂ ਤੇ ਨਾ ਹੀ ਮੈਂ ਵਲਟੋਹਾ ਸਾਹਿਬ ਦੇ ਵਿਚਾਰਾਂ ਨਾਲ ਸਹਿਮਤ ਹਾਂ। ਮੈਂ ਤਾਂ ਨੈਸ਼ਨਲਿਸਟ ਹਾਂ ਔਰ ਹਰ ਸਿੱਖ ਨੈਸ਼ਨਲਿਸਟ ਹੀ ਹੁੰਦਾ, ਕਿਉਂਕਿ ਜਿਹੜਾ ਸਿੱਖ ਗੁਰੂ ਦੇ ਉਪਦੇਸ਼ਾਂ 'ਚ ਵਿਸ਼ਵਾਸ ਰੱਖਦਾ, ਉਹ ਫਿਰ ਕਿਸੇ ਨਾਲ ਮਾਨਸ ਕੀ ਜਾਤ ਸਭੇ ਏਕੇ ਪਹਿਚਾਨੋ, ਠੀਕ ਹੈ। ਇਹ ਜਿਸ ਤਰ੍ਹਾਂ ਦੀ ਗੱਲ ਕਰਦੇ ਆ, ਅੰਮ੍ਰਿਤਪਾਲ ਨੇ ਕਿਹੜਾ ਅੱਛਾ ਕੰਮ ਕੀਤਾ ਜੀ, ਮੈਨੂੰ ਇਹ ਦੱਸੋ।
ਔਰ ਕਿਸ ਕੀ ਸਿੱਖੀ ਨੂੰ ਵਧਾਉਣ ਦਾ ਕੰਮ ਕੀਤਾ? ਇਹ ਤਾਂ ਸਿੱਖੀ ਦੇ ਲਈ ਸ਼ਰਾਪ ਨੇ ਔਰ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ। ਖਾਲਸਾ ਤਾਂ ਜਿਹੜਾ ਜਿੱਥੇ ਖੜਾ ਹੋ ਜੇ ਉੱਥੇ ਹੀ ਇਹ ਲੱਗਦਾ ਸਭ ਨੂੰ ਕਿ ਵੀ ਇਹ ਹੁਣ ਸਭ ਨੂੰ ਬਚਾਊਗਾ, ਇਹ ਸਭ ਦੇ ਲਈ ਆ, ਇਹ ਜ਼ੁਲਮ ਨਹੀਂ ਹੋਣ ਦਿੰਦਾ ਕਿਸ ਤੇ। ਤੇ ਉਹ ਤਾਂ ਖੁਦ ਜ਼ੁਲਮ ਕਰਦੇ ਨੇ, ਗੁਰਦੁਆਰਿਆਂ 'ਚ ਜਾ ਕੇ ਚੇਅਰ ਤੋੜਤੀਆਂ ਜਾਂ ਉਹ ਤੋੜਤੇ, ਉਹਦੇ ਨਾਲ ਕੀ ਸਤਿਕਾਰ ਵਧ ਗਿਆ? ਹੁਣ ਜਿਹੜੇ ਬਜ਼ੁਰਗਾਂ ਦੇ ਗੋਡੇ ਖਰਾਬ ਹੋ ਜਾਂਦੇ ਆ, ਅੱਜ ਕੱਲ੍ਹ ਸੱਠ ਸਾਲ ਤੋਂ ਬਾਅਦ ਹੋ ਹੀ ਜਾਂਦੇ ਆ, ਉਹਨਾਂ ਨੇ ਵੀ ਮੱਥਾ ਟੇਕਣਾ, ਉਹਨਾਂ ਨੇ ਵੀ ਬੈਠਣਾ, ਕਿੱਦਾਂ ਉਹ ਜ਼ਮੀਨ ਤੇ ਬੈਠਣਗੇ, ਕੀ ਉਹ ਹੋਊਗਾ? ਇਹ ਇੱਕ ਜ਼ੁਲਮ ਨਹੀਂ ਤਾਂ ਹੋਰ ਕੀ ਹੈ? ਕਾਹਦੀ ਇਹ ਸੋਚ ਆ ਉਹਦੀ? ਤੇ ਮੈਂ ਨਸ਼ੇ ਛੁਡਵਾਉਣਾ, ਅਰੇ ਨਸ਼ੇ ਤਾਂ ਛੁਡਵਾਉਣਾ ਜਿਨ੍ਹਾਂ ਦੇ ਨਾਲ ਲੱਗਦਾ ਉਹ ਉਹ ਤਾਂ ਨਸ਼ੇ ਲਗਾਉਣ ਲੱਗੇ ਹੋਏ ਆ, ਨਾਰਕੋ ਟੈਰਰਿਜ਼ਮ ਹੀ ਆ, ਹੋਰ ਕੀ ਹੈ? ਨਸ਼ਿਆਂ ਦਾ ਕੀ ਹੈ? ਨਸ਼ੇ ਤਾਂ ਇੱਥੇ ਤਾਂ ਤਾਂ ਖਤਮ ਹੋਣੇ ਜਦੋਂ ਬੀਜੇਪੀ ਆਊ, ਉਹ ਤਾਂ ਖਤਮ ਨਹੀਂ ਹੋ ਸਕਦੇ, ਕਿਉਂਕਿ ਜ਼ੀਰੋ ਟੋਲਰੈਂਸ ਤੇ ਕੰਮ ਕਰਾਂਗੇ। ਆ ਗੈਂਗਸਟਰ ਦੇਖੋ ਕਿਵੇਂ ਗਲਾਂ 'ਚ ਤਖਤੀਆਂ ਪਵਾ ਦਿਆਂਗੇ ਜਿਵੇਂ ਯੂਪੀ 'ਚ।
ਗਰੇਵਾਲ ਸਾਹਿਬ, ਗਰੇਵਾਲ ਸਾਹਿਬ, ਮੇਰਾ ਸਵਾਲ ਇਹ ਆ,
ਗਰੇਵਾਲ ਸਾਹਿਬ,
ਹਾਂ,
ਇੱਕ ਤੁਹਾਨੂੰ ਕਰਾਂਗਾ, ਇੱਕ ਜੋਸ਼ੀ ਸਾਹਿਬ, ਕਿ ਤੁਸੀਂ ਇੱਕ ਗੱਲ ਕਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜਨ ਵਾਸਤੇ ਸਾਨੂੰ ਮਜਬੂਰ ਨਾ ਕਰੇ। ਨਾਲੇ ਤੁਸੀਂ ਖਦਸ਼ਾ ਕੀਤਾ ਹੈ ਕਿ ਜੇਕਰ ਸਾਡੇ ਨਾਲ ਸਿੱਖ ਕੌਮ ਜੁੜਦੀ ਹੈ, ਸਿੱਖ ਜੁੜਦੇ ਆ, ਤਾਂ ਅਸੀਂ ਲੜਾਂਗੇ। ਕਿਆ ਬੀਜੇਪੀ ਦੀ ਇਹ ਰਣਨੀਤੀ ਹੈ ਕਿ ਆਉਣ ਵਾਲੀਆਂ ਚੋਣਾਂ ਬੀਜੇਪੀ ਲੜੇਗੀ?
ਨਹੀਂ ਨਹੀਂ, ਜੇ ਸਾਨੂੰ ਅਸੀਂ ਚੋਣਾਂ ਨਹੀਂ ਲੜਨੀਆਂ, ਜੇ ਸਾਨੂੰ ਮਜਬੂਰ ਕਰਦੇ ਰਹੋਗੇ, ਸਿੱਖ ਤਾਂ ਸਾਡੇ 'ਚ ਵੀ ਹੈਗੇ ਆ, ਕੋਈ ਵੀ ਸਿੱਖ ਲੜ ਸਕਦਾ ਜੀ ਜਿਹੜਾ ਸੇਵਾ ਕਰਨੀ ਚਾਹੁੰਦਾ, ਪਰ ਅਸੀਂ ਐਜ਼ ਏ ਪਾਰਟੀ ਬਿਲਕੁਲ ਨਹੀਂ ਲੜਨਾ। ਅਸੀਂ ਕਿਸੇ ਦੇ ਵੀ ਧਾਰਮਿਕ ਮਾਮਲਿਆਂ 'ਚ ਦਖਲ ਨਹੀਂ ਦਿੰਦੇ, ਪੋਲੀਟੀਕਲ ਪਾਰਟੀ ਦੇ ਰੂਪ 'ਚ ਨਹੀਂ ਦਿੰਦੇ, ਪਰ ਸਾਡੇ ਤੇ ਇਸ ਤਰ੍ਹਾਂ ਦੇ ਆਰੋਪ ਲਾਉਂਦੇ ਰਹੋਗੇ ਤੇ ਇਹ ਕੋਈ ਗੱਲ ਥੋੜ੍ਹਾ ਹੈਗੀ ਹੈ। ਕਿਉਂ ਲਾਉਂਦੇ ਹੋ ਤੁਸੀਂ? ਤੇ ਤੁਹਾਨੂੰ ਉੱਥੇ ਤੱਕ ਪਹੁੰਚਣ ਹੀ ਨਹੀਂ ਦੇਣਾ ਫਿਰ ਕਿਸੇ ਨੇ ਗਲਤ ਕੰਮ ਕਰਨ ਵਾਲਿਆਂ ਨੂੰ। ਜੇ ਇਹਨਾਂ ਨੂੰ ਤਾਂ ਖਾਲਸਾ ਹੀ ਰੋਕੂਗਾ। ਇੱਕ ਪਰਿਵਾਰ ਦਾ ਤੁਸੀਂ ਪਾਲਣ ਪੋਸ਼ਣ ਕਰ ਰਹੇ ਹੋ, ਖਾਲਸਾ ਦਾ ਕੰਮ ਇਹ ਥੋੜ੍ਹਾ ਹੈਗਾ। ਗੁਰਦੁਆਰਾ ਸਾਹਿਬਾਨ ਉਹਨਾਂ ਲਈ ਥੋੜ੍ਹਾ ਬਣੇ ਨੇ ਕਿ ਉਹਨਾਂ ਦੀ ਕਮਾਈ ਸਾਰੀ ਉਹਨਾਂ ਦੇ ਉੱਪਰ ਲੱਗਦੀ ਰਹੇ।
ਨਹੀਂ, ਐਸ ਜੀ ਐਸ ਜੀ ਪੀ ਸੀ ਜਦੋਂ ਦਾ ਅਕਾਲੀ ਦਲ ਦਾ ਬੀਜੇਪੀ ਦਾ ਗੱਠਜੋੜ ਟੁੱਟਿਆ, ਉਦੋਂ ਤੋਂ ਐਸ ਜੀ ਪੀ ਸੀ ਬਾਦਲ ਪਰਿਵਾਰ ਦਾ ਮਤਲਬ ਪਾਲਣ ਪੋਸ਼ਣ ਕਰ ਰਹੀ ਹੈ ਕਿ ਪਹਿਲਾਂ ਵੀ ਕਰਦੀ ਸੀ?
ਪਹਿਲਾਂ ਵੀ ਕਰਦੀ ਸੀ
ਉਦੋਂ ਮਤਲਬ ਗਰੇਵਾਲ ਸਾਹਿਬ ਕਿਉਂ ਨਹੀਂ ਬੋਲੇ?
ਅਕਾਲੀ ਦਲ।
ਬੋਲੇ ਸੀ,
ਮੈਂ ਤਾਂ ਬੋਲਦਾ ਰਿਹਾ ਯਾਰ, ਆ ਪੁੱਛ ਲਓ ਸਾਰਿਆਂ ਨੂੰ, ਮੈਂ ਤਾਂ ਮੇਰੇ ਤਾਂ ਮਨ 'ਚ ਜੋ ਆਉਂਦਾ ਮੈਂ ਉਹੀ ਬੋਲ ਦਿੰਦਾ, ਚਾਹੇ ਮੇਰੇ ਵੀ ਖਿਲਾਫ ਜਾਂਦਾ ਹੋਵੇ।
ਪਾਰਟੀ ਵੀ ਬੋਲੀ ਹੈ। ਤਾਂ
ਗਰੇਵਾਲ ਸਾਹਿਬ, ਜਿਹੜੇ ਤੁਹਾਡੇ 'ਚ ਮੈਂਬਰ ਆਏ ਆ, ਕੀ ਉਹਨਾਂ ਦੇ ਚੋਣਾਂ ਲੜਨ ਦੇ ਵਿਚਾਰ ਹੈਗੇ? ਉਹ ਚੋਣਾਂ ਲੜਨਗੇ?
ਅਜੇ ਕੋਈ ਵਿਚਾਰ ਨਹੀਂ ਹੈ। ਅੱਜ ਇਸ ਤਰ੍ਹਾਂ ਮੇਰਾ ਕੋਈ ਇਹ ਬੋਲਣ ਦਾ ਵਿਚਾਰ ਨਹੀਂ ਸੀ ਜਿਹੜਾ ਅੱਜ ਬੋਲ ਰਹੇ ਹਾਂ। ਇਹ ਮਜਬੂਰੀ ਹੈ ਕਿ ਵੀ ਤੁਸੀਂ ਸਾਡੇ ਤੇ ਬਿਨਾਂ ਗੱਲ ਤੋਂ ਆਰੋਪ ਲਾ ਰਹੇ ਹੋ ਕਿ ਬੀਜੇਪੀ ਸਿੱਖਾਂ ਦੀ ਦੁਸ਼ਮਣ ਆ, ਸਿੱਖਾਂ ਦੀ ਵਿਰੋਧੀ ਆ। ਤੁਸੀਂ ਕਾਂਗਰਸ ਲਈ ਨਹੀਂ ਬੋਲ ਰਹੇ, ਤੁਸੀਂ ਉਹ ਕਮਿਊਨਿਸਟਾਂ ਲਈ ਨਹੀਂ ਬੋਲ ਰਹੇ, ਤੁਸੀਂ ਕਿਸੇ ਹੋਰ ਲਈ ਨਹੀਂ, ਸਾਡੇ ਲਈ ਬੋਲ ਰਹੇ ਹੋ। ਕਾਹਦੇ ਲਈ? ਅਸੀਂ ਕੀ ਵਿਗਾੜਤਾ? ਉਹ ਤਾਂ ਆਹ ਦੱਸਿਆ ਕਿ ਅਸੀਂ ਤਾਂ ਨਾਲ ਖੜੇ ਹਾਂ, ਡਟ ਕੇ ਖੜੇ ਹਾਂ।
ਮਤਲਬ ਆਉਣ ਵਾਲੇ ਸਮੇਂ 'ਚ ਬਣ ਸਕਦਾ ਵਿਚਾਰ ਚੋਣਾਂ ਲੜਨ ਦਾ?
ਉਹ ਯਾਰ ਆਸ਼ੂ ਵੀ ਸ਼ਰਾਰਤਾਂ ਨਹੀਂ ਕਰਨਾ ਹਟਦਾ, ਸਾਡਾ ਕੋਈ ਵਿਚਾਰ ਨਹੀਂ
ਦੇਖੋ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਕਲੈਰਿਟੀ ਹੈ।
ਗਰੇਵਾਲ ਸਾਹਿਬ, ਤੁਸੀਂ ਤੁਸੀਂ ਇੱਕ ਗੱਲ ਕਹੀ।
ਗਰੇਵਾਲ ਸਾਹਿਬ ਨੇ ਕਲੈਰਿਟੀ ਨਾਲ ਕਿਹਾ ਹੈ ਕਿ ਅਸੀਂ ਪਾਰਟੀ ਨੇ ਚੋਣ ਨਹੀਂ ਲੜਨਾ, ਸਾਡਾ ਕੋਈ ਮੰਤਵ ਨਹੀਂ ਹੈ, ਸਾਡੀ ਕੋਈ ਇੱਛਾ ਨਹੀਂ ਹੈ। ਇਹ ਪ੍ਰੈਸ ਕਾਨਫਰੰਸ ਵੀ ਕਰਨ ਦੀ ਇੱਛਾ ਨਹੀਂ ਸੀਗੀ, ਠੀਕ ਹੈ। ਇਹ ਧੱਕਾ ਕੀਤਾ ਹੈ, ਉਹਨੇ ਬੋਲਿਆ ਤਾਂ ਅਸੀਂ ਰਿਐਕਟ ਕੀਤਾ ਹੈ। ਸੋ ਸਾਡੀ ਕੋਈ ਇੱਛਾ ਨਹੀਂ, ਇਹਦੇ ਤੋਂ ਕਲੈਰਿਟੀ ਰਵੇ ਕਿ ਗਰੇਵਾਲ ਜੀ ਨੇ ਕਿਹਾ ਇਲੈਕਸ਼ਨ ਲੜਨ ਨਹੀਂ ਹੈ, ਅਸੀਂ ਨਹੀਂ ਲੜਨਾ।
ਗਰੇਵਾਲ ਸਾਹਿਬ ਪਾਰਟੀ ਤਾਂ ਨਹੀਂ ਛੱਡ ਰਹੇ ਤੇ ਅਲੱਗ 'ਚ ਜਾ ਕੇ ਲੜ ਰਹੇ।
ਹੈ।
ਗੱਲ ਸੁਣੋ ਸਰ, ਤੁਸੀਂ ਕਿਹਾ ਪੂਰਾ ਬਾਦਲ ਪਰਿਵਾਰ ਸਿੱਖ ਪੰਥ ਦਾ ਦੋਸ਼ੀ ਹੈ। ਉਸੇ ਹੀ ਪ੍ਰਕਾਸ਼ ਸਿੰਘ ਬਾਦਲ ਨੂੰ ਪੰਥ ਰਤਨ ਐਸਜੀਪੀਸੀ ਵੱਲੋਂ ਜਾਂ ਕਹਿ ਲਈਏ ਕਿ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤਾ ਗਿਆ ਕਿ ਅਕਾਲ ਤਖਤ।
ਮੈਂ ਪ੍ਰਕਾਸ਼ ਸਿੰਘ ਬਾਦਲ ਦੇ ਅੱਜ ਵੀ ਖਿਲਾਫ ਨਹੀਂ, ਮੈਂ ਵੀ ਨਹੀਂ ਹੈਗਾ। ਪ੍ਰਕਾਸ਼ ਸਿੰਘ ਬਾਦਲ ਤੋਂ ਬਹੁਤ ਕੁਝ ਸਿੱਖਣ ਵਾਲੀ ਗੱਲ ਸੀ, ਐਸੀ ਗੱਲ ਨਹੀਂ ਹੈ। ਪਿਓ ਜਿਹੜਾ ਜਿਹੜਾ ਪੁੱਤ ਆ ਨਾ, ਉਹ ਪਿਓ ਦੀ ਪੱਗ ਨੂੰ ਮਿੱਟੀ ਨਹੀਂ ਲੱਗਣ ਦਿੰਦਾ। ਇਸ ਪੁੱਤ ਨੇ ਪਿਓ ਦੀ ਪੱਗ ਰੋਲਤੀ ਇਲੈਕਸ਼ਨ ਲੜਾ ਕੇ, ਆਖਰੀ ਉਮਰ ਚ ਉਹਨੂੰ ਹਰਵਾ ਕੇ। ਇਹ ਉਹ ਪੁੱਤ ਆ, ਸਮਝ ਗਏ ਗੱਲ? ਜੇ ਜੰਮੇ ਕਪੂਤ ਤਾਂ ਕਿਉਂ ਦਨ ਸੰਚੇ, ਜੇ ਜੰਮੇ ਸਪੂਤ ਤਾਂ ਕਿਉਂ ਦਨ ਸੰਚੇ। ਉਹ ਜੋੜਿਆ ਹੋਇਆ ਰੋੜ ਦੂਗਾ ਜੇ ਕਪੂਤ ਹੋਊਗਾ, ਨਹੀਂ ਤਾਂ ਆਪੇ ਜੋੜ ਲੂਗਾ। ਇੱਜ਼ਤ ਵੀ ਇਦਾਂ ਹੀ ਹੁੰਦੀ ਹੈ। ਇੱਜ਼ਤ ਜਿਹੜੀ ਆ ਧਨ ਦੌਲਤ ਖਾਲੀ ਪੈਸੇ ਦੇ ਰੂਪ 'ਚ ਨਹੀਂ ਹੁੰਦੀ, ਸਤਿਕਾਰ ਸਨਮਾਨ ਦੇ ਰੂਪ 'ਚ ਹੁੰਦੀ ਹੈ।
ਲੁਧਿਆਣਾ ਹੋਇਆ।
ਬਾਦਲ ਸਾਹਿਬ ਦਾ ਕਿੰਨਾ ਸਨਮਾਨ ਸੀ, ਇਸ ਨੇ ਰੋੜ ਕੇ ਰੱਖਤਾ ਸਾਰਾ, ਐਸਾ ਕਪੂਤ ਆ।
ਉਹ ਇੱਕ ਲੁਧਿਆਣੇ ਪਰਚਾ ਹੋਇਆ ਜੀ ਯੂਟਿਊਬਰ ਤੇ, ਰਾਘਵ ਚੱਢਾ ਤੇ ਕੋਈ ਬਿਆਨ ਉਹਨੇ ਛਾਪਾ ਸੀਗਾ ਤੇ ਉਹਦੇ ਤੇ ਲੁਧਿਆਣਾ ਪਰਚਾ ਹੋਇਆ ਸ਼ਿਮਲਾਪੁਰੀ।
ਹਾਂਜੀ,
ਉਹਦੇ 'ਚ ਕੀ ਕਹੋਗੇ?
ਅੱਜ ਤਾਂ ਦੇਖੋ ਗੱਲ ਇਹ ਆ, ਅੱਜ ਦਾ ਜਿਹੜਾ ਮੌਕਾ ਨਾ ਉਹ ਅਸੀਂ ਇਸੇ ਕੰਮ ਲਈ ਰੱਖਿਆ, ਫਿਰ ਡਾਈਵਰਟ ਹੋ ਜੂ ਸਾਰਾ ਕੰਮ, ਤੁਸੀਂ ਉਹ ਲਾ ਦਿਓਗੇ, ਇਹ ਰਹਿ ਜੂਗਾ।
ਉਹ ਨਾ ਨਾ, ਤੁਹਾਡੇ ਤੇ ਸਾਰੀ ਚੀਜ਼ਾਂ ਲੱਗਦੀਆਂ ਸਰ।
ਚਲੋ
ਨਹੀਂ
ਕੀ ਕਹੋਗੇ ਤੁਸੀਂ ਜਿਸ ਤਰ੍ਹਾਂ ਰਾਘਵ ਚੱਢਾ ਦੇ ਬਿਆਨ ਲਿਖਿਆ ਸੀਗਾ, ਉਹਦੇ ਤੇ ਪਰਚਾ ਹੋਇਆ?
ਬਾਅਦ 'ਚ ਬਾਅਦ 'ਚ ਕਰ
ਹਾਂ,
ਚੱਲਦਾ ਨੈਸ਼ਨਲ ਚੱਲਦਾ ਪਿਆ, ਹਿੰਦੀ ਚ ਕਰ ਲਾ।
ਲੈਂਦੇ ਹਾਂ।
ਕਿਹਨੇ ਗੱਲ ਕਰਨੀ?
ਨਹੀਂ ਨਹੀਂ, ਕੁਛ
ਰਾਘਵ ਚੱਢਾ ਦੇ ਬਿਆਨ ਲਿਖਿਆ ਸੀਗਾ ਕਿਸੇ ਯੂਟਿਊਬਰ ਨੇ, ਉਹਦੇ ਤੇ ਪਰਚਾ ਕਰਤਾ ਲੁਧਿਆਣਾ ਪੁਲਿਸ ਨੇ।
ਹਾਂ, ਅੱਛਾ,
ਉਹਦੇ ਤੇ ਤੁਹਾਡਾ ਬਿਆਨ ਹੈ ਕਿ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਕਿਸ ਤਰ੍ਹਾਂ ਨਹੀਂ ਦੇਖਦਾ। ਜੇ ਇਹ ਉਹ ਰਾਘਵ ਚੱਢਾ ਉਹੀ ਜਿਹੜਾ ਇੰਗਲੈਂਡ ਬੈਠਾ, ਉਹਦੀ ਗੱਲ ਆ?
ਹਾਂਜੀ,
ਉਹ ਤਾਂ ਬਾਅਦ ਵਿਚਾਰਾ ਭੱਜਿਆ ਹੋਇਆ ਬੈਠਾ ਯਾਰ, ਐ ਨਾ ਕਰੋ।
ਇਹੀ ਗੱਲ ਉਹਨਾਂ ਨੇ
ਨਵਾਂ ਨਵਾਂ ਵਿਆਹ ਹੋਇਆ, ਉਹਨੂੰ ਆਨੰਦ ਲੈ ਲੈਣ ਦਿਓ।
ਇਹੀ ਕਿਹਾ ਸੀ ਸਰ, ਇਹੀ ਕਿਹਾ ਸੀ ਉਹਨੇ ਵੀ,
you YouTube
ਹਾਂ
ਉਹਨੇ ਵੀ ਇਹੀ ਕਿਹਾ ਸੀਗਾ ਯੂਟਿਊਬਰ ਨੇ।
ਚੈ
ਹਾਂ, ਮੈਂ ਵੀ ਇਹੀ ਕਹਿਣਾ ਉਹਨੂੰ, ਕਹੋ ਮੇਰੇ ਤੇ ਵੀ ਕਰ ਫਿਰ। ਮੈਂ ਮੈਂ ਤਾਂ ਇੰਗਲੈਂਡ 'ਚ ਹੀ ਘੇਰ ਲਊ ਉਹਨੂੰ, ਜਿੱਥੇ ਹੋਟਲ ਖਰੀਦਿਆ ਉਹਨੇ, ਫਿਰ ਜਲਦੀ ਪੇਪਰ ਦਊਂਗਾ।
YouTube YouTube channel ਨੇ ਰਾਘਵ ਚੱਢਾ ਨੂੰ ਵਿਜੇ ਮਾਲਿਆ ਨਾਲ ਕੰਪੇਅਰ ਕੀਤਾ ਜੀ।
ਉਹਦੇ
ਉਹ ਹੈ ਹੀ ਸਾਰੇ ਨੇ ਕੇਜਰੀਵਾਲ ਸਾਹਿਬ ਜਿਹੜੇ ਆ, ਇਹ ਭ੍ਰਸ਼ਟ ਲੋਕ ਨੇ। ਇਹ ਤਾਂ ਠੀਕ ਆ ਵੀ ਅਸੀਂ ਇੱਕ ਧੋਖਾ ਖਾ ਗਏ ਪੰਜਾਬ ਦੇ ਲੋਕ, ਅੱਗੇ ਨੂੰ ਠੀਕ ਦਰੁਸਤ ਹੋ ਜਾਣਾ, ਇਹਦੇ 'ਚ ਠੀਕ ਹੋ ਜਾਣਾ।
But F F I R F I R ਕਹਿੰਦੀ ਹੈ ਕਿ ਉਹ ਗਲਤ ਇਨਫੋਰਮੇਸ਼ਨ ਸਪਰੈਡ ਕਰ ਰਿਹਾ ਚੈਨਲ, ਤਾਂ ਕਰਕੇ ਉਹਨਾਂ ਤੇ ਕੇਸ ਦਰਜ ਕੀਤਾ ਲੁਧਿਆਣਾ।
Next question, next question.
ਇਹ
ਦੇਖੋ, ਇਸ ਤਰ੍ਹਾਂ ਵੀ ਇੱਕ ਸੈਕਿੰਡ, ਆਮ ਆਦਮੀ ਪਾਰਟੀ ਜਦ ਤੋਂ ਸੱਤਾ 'ਚ ਆਈ ਹੈ, ਤੇਜਿੰਦਰ ਬੱਗੇ ਤੇ ਪਰਚਾ ਦਰਜ ਕੀਤਾ ਇਹਨਾਂ ਨੇ। ਇਹਨਾਂ ਨੇ ਅਹ, ਕੀ ਨਾਮ ਹੈ ਉਹਦਾ, ਅਹ, ਤੇਜਿੰਦਰ ਬੱਗੇ ਤੇ ਪਰਚਾ ਦਰਜ ਕੀਤਾ, ਨੂਪੁਰ ਸ਼ਰਮਾ ਤੇ ਕੀਤਾ ਔਰ ਕੁਮਾਰ ਵਿਸ਼ਵਾਸ ਤੇ ਕੀਤਾ, ਔਰ ਹਾਈ ਕੋਰਟ ਨੇ ਦੋ ਤਿੰਨ ਦਿਨ ਬਾਅਦ ਉਹਨੂੰ ਰਿਜੈਕਟ ਕਰ ਸਰਕਾਰ ਬਣਦੇ। ਤੇ ਯੂਟਿਊਬਰਸ ਤੇ ਪਰਚੇ ਪੁਰਚੇ ਦਰਜ ਕਰਨੇ ਜਿਹੜੇ ਆ ਨਾ, ਇਹ ਸਰਕਾਰ ਦਾ ਇੱਕ ਆਪਣਾ ਹੱਥਕੰਡਾ ਹੈ। ਬਾਕੀ ਡਿਟੇਲ ਦੇਖੀ ਨਹੀਂ, ਡਿਟੇਲ ਦੇਖਣਗੇ ਤਾਂ ਗਰੇਵਾਲ ਜੀ ਉਸ ਤੇ ਕਮੈਂਟ ਕਰ ਦੇਣਗੇ।
ਦੱਸ ਦੇ ਡਿਟੇਲ।
ਕੋਈ ਨਹੀਂ, ਸਾਡੀ ਸਰਕਾਰ ਆ ਜਾਂਦੀ, ਰਾਘਵ ਚੱਢਾ ਨੂੰ ਵੀ ਬੰਦਾ ਬਣਾ ਦੇਣਗੇ। ਪੰਜਾਬ 'ਚ ਲਿਆਓ। ਇਹ ਚੋਰੀਆਂ ਪੰਜਾਬ ਦੀਆਂ ਸਾਰੀਆਂ ਕੱਢਾਂਗੇ। ਇੱਥੇ ਆਉਂਦਾ ਸੀ, ਮੀਟਿੰਗਾਂ ਕਰਕੇ ਪੈਸਾ ਇਕੱਠਾ ਕਰਕੇ ਲੈ ਜਾਂਦਾ ਸੀ। ਨਹੀਂ ਤਾਂ ਫਾਈਵ ਸਟਾਰ ਹੋਟਲ ਮੈਂ ਨਾ ਖਰੀਦ ਲਿਆ, ਤੁਸੀਂ ਨਾ ਖਰੀਦ ਲਿਆ। ਕਿੱਥੋਂ ਖਰੀਦ ਲਿਆ? ਯੂਕੇ 'ਚ। ਠੀਕ ਹੈ। ਹਾਂ, ਹੋਰ ਫਿਲਮਾਂ 'ਚ ਬਹੁਤ ਪੈਸਾ ਲੱਗਿਆ। ਕੇਜਰੀਵਾਲ ਦਾ ਵੀ ਦੋ ਨੰਬਰ ਦਾ ਉੱਥੇ ਹੀ ਲੱਗ ਗਿਆ।
ਉਹ ਤਾਂ ਕਹਿੰਦੇ ਫਿਰ ਬੀਜੇਪੀ ਜਾ ਰਹੇ ਜੀ ਰਾਘਵ ਚੱਢਾ।
ਕੌਣ ਆ ਜੇ, ਕੋਈ ਗੱਲ ਨਹੀਂ।
ਬਹੁਤ ਬਹੁਤ ਧੰਨਵਾਦ ਜੀ, thank you.
ਮੈਂ ਤਾਂ ਇਹ ਜਿਹੜਾ ਸਾਰਾ ਸਿਸਟਮ ਹੈ ਜੀ, ਮੈਂ ਖੁਦ ਜਾਤੀ ਤੌਰ ਤੇ ਇਹਨਾਂ ਚੀਜ਼ਾਂ ਦੇ ਖਿਲਾਫ ਰਹਿਣਾ। ਇੱਕ ਤਾਂ ਜਿਹੜੇ ਪਾਰਟੀਆਂ ਬਦਲਦੇ ਆ, ਇਹ ਮਾੜਾ ਕੰਮ ਆ, ਕਿਉਂਕਿ ਵਿਚਾਰਧਾਰਾ ਨਾਲ ਜੁੜ ਕੇ ਆਓ।
ਜਿਹਨਾਂ ਨੂੰ ਟਿਕਟ ਦਿੰਦੇ ਆ ਪਾਰਟੀ ਲਈ, ਉਹ ਕੀ ਰੌਲਾ ਜੀ?
ਕਿਹੜੇ?
ਜਿਹੜੇ ਪਾਰਟੀਆਂ ਬਦਲ ਕੇ ਆ ਜਾਂਦੇ ਆ।
ਨਹੀਂ, ਉਹ ਅਲੱਗ ਗੱਲ ਹੁੰਦੀ ਹੈ। ਦੇਖੋ, ਇਹ ਉਹ ਅਲੱਗ ਗੱਲ ਆ।
ਖਾਣਾ
ਟਿਕਟ ਤਾਂ ਹੁਣ ਸਾਨੂੰ, ਸਾਡੀ ਤਾਂ ਮਜਬੂਰੀ ਆ। ਅਸੀਂ ਤੇਈ ਸੀਟਾਂ ਲੜਦੇ ਰਹੇ, ਤਿੰਨ ਲੋਕ ਸਭਾ ਦੀਆਂ ਲੜਦੇ ਰਹੇ ਇੱਕ ਸਾਈਡ ਦੀਆਂ, ਤੇ ਸਾਨੂੰ ਤਾਂ ਕਿਤੋਂ ਬੰਦੇ ਤਾਂ ਲੈਣੇ ਹੀ ਪੈਣੇ ਸੀ। ਠੀਕ ਹੈ ਨਾ ਗੱਲ ਆ? ਹੁਣ ਜਦੋਂ ਇੱਕ ਵਾਰ ਲੈ ਲਾਂਗੇ, ਖੜਾ ਹੋ ਜਾਊਗਾ ਸਿਸਟਮ, ਫਿਰ ਦੇਖੋ ਕਿਸੇ ਨੂੰ ਨੇੜੇ ਲੱਗਣ ਦੇ ਦਈਏ।
ਸੰਗਰੂਰ ਤੋਂ ਤੁਹਾਡਾ ਵੀ ਨਾਮ ਚੱਲ ਰਿਹਾ, ਸੰਗਰੂਰ ਤੋਂ ਤੁਹਾਡਾ ਵੀ ਨਾਮ ਚੱਲ ਰਿਹਾ।
ਹਾਂ, ਉਹ ਚਲੋ ਮੈਂ ਤਾਂ ਪਾਰਟੀ ਦਾ ਬੰਦਾ, ਮੈਂ ਪਹਿਲਾਂ ਵੀ ਲੜਾਇਆ ਸੀ ਜਦੋਂ ਕੋਈ ਨਹੀਂ ਲੜਦਾ ਸੀ, ਛਿਆਨਵੇਂ 'ਚ ਲੜਿਆ ਸੀ ਮੈਂ। ਉਦੋਂ ਅਟਲ ਜੀ ਕਹਿੰਦੇ ਸੀ ਕਿ ਇਕੱਲੇ ਅਸੀਂ ਚੋਣ ਲੜ ਰਹੇ ਸੀ, ਕੋਈ ਨਹੀਂ ਲੜ ਰਿਹਾ, ਕਹਿੰਦੇ ਸੰਗਰੂਰ ਸੇ ਕੋਈ ਨਹੀਂ ਲੜੇਗਾ। ਮੈਨੂੰ ਮੇਰੇ ਤਾਂ ਉਦੋਂ ਵਾਲ ਵੀ ਇਕੱਠੇ ਹੁੰਦੇ ਸੀ। ਠੀਕ ਹੈ, ਮੈਂ ਉੱਥੇ ਕਾਲਜ ਦਾ ਪ੍ਰੈਜ਼ੀਡੈਂਟ ਵੀ ਰਿਹਾ। ਨਕਸ਼
ਗਰੇਵਾਲ ਸਾਹਿਬ, ਲੁਧਿਆਣੇ ਤੋਂ ਜਿਹੜੇ ਅਹ, ਅਮਰਿੰਦਰ ਸਿੰਘ ਰਾਜਾ ਵੜਿੰਗ ਚੋਣ ਲੜ ਰਹੇ ਆ ਤੁਹਾਡੇ ਸਾਥੀ ਬਿੱਟੂ ਦੇ ਖਿਲਾਫ।
ਕਿਤੋਂ ਵੀ ਲੜ ਲਏ, ਉਹ ਤਾਂ ਹਾਰੂਗਾ, ਕਿਤੋਂ ਵੀ ਲੜ ਲਏ ਆ ਜੇ। ਉਹਦੇ ਪੈਸੇ ਕਦੇ ਤਾਂ ਮੈਂ ਆਪਣੀ ਬੀਵੀ ਨੂੰ ਲੜਾਉਣਾ, ਕਦੇ ਉਸ ਨੂੰ। ਇਹ ਤਾਂ ਪਰਿਵਾਰਕ ਦਲ ਨੇ, ਇਦਾਂ ਦਾ ਹੁੰਦਾ ਜੀ। ਮੈਂ ਇਹਨਾਂ ਚੀਜ਼ਾਂ ਦੇ ਖਿਲਾਫ ਹਾਂ।